ਇੱਕ ਜਾਤੀਵਾਦ ਨੂੰ ਕਰਕੇ ਲੜੀ ਜਾ ਰਹੇ ਆ। ਲੜਾਈ ਕਾਹਦੀ ਆ? ਕੁਰਸੀ ਦੀ। Punjab ਨਸ਼ਿਆਂ 'ਚ ਡੁੱਬ ਰਿਹਾ, Punjab ਦੇ ਨੌਜਵਾਨ ਬਾਹਰ ਜਾ ਰਹੇ ਆ, Punjab ਦਾ ਕਿਸਾਨ ਦੁਖੀ ਆ। ਜਿਹੜਾ ਦਲਿਤ ਭਾਈਚਾਰਾ ਉਹਨੂੰ ਕਾਂਗਰਸ ਦੇ ਵਿੱਚ ਪ੍ਰਤੀਨਿਧੀ ਨਹੀਂ ਦਿੱਤੀ ਜਾ।
ਅਕਾਲੀ ਦਲ ਦੇ ਨਾਲ BJP ਦਾ ਗੱਠਜੋੜ ਫਿਲਹਾਲ ਦੀ ਘੜੀ ਜ਼ਰੂਰੀ ਹੈ।
ਭਾਰਤੀ ਜਨਤਾ ਪਾਰਟੀ ਉਹ ਡਿਸੀਜਨ ਲਏਗੀ, ਇਹ ਕੋਈ ਸਾਡੇ ਲੈਵਲ ਦਾ ਡਿਸੀਜਨ ਨਹੀਂ।
ਵੱਡੇ ਅਹੁਦੇ ਨਹੀਂ ਮਿਲਦੇ ਖਾਸ ਕਰਕੇ ਕਾਂਗਰਸ ਦੇ ਵਿੱਚ, ਕੀ BJP ਦੇ ਵੱਲੋਂ ਉਹਨਾਂ ਨੂੰ ਕੋਈ ਇਹੋ ਜਿਹਾ ਅਹੁਦਾ ਮਿਲ ਸਕਦਾ ਹੈ?
ਨਹੀਂ ਜੀ, ਬਿਲਕੁਲ ਨਹੀਂ।
ਜਿੰਨੀਆਂ ਵੀ ਪਾਰਟੀਆਂ ਹੁਣ ਤੱਕ ਜਿੱਤੀਆਂ ਨੇ ਉਹਨਾਂ ਨੇ ਆਪਦੇ CM ਉਮੀਦਵਾਰ ਐਲਾਨੇ ਨੇ। ਕੀ ਤੁਹਾਨੂੰ ਲੱਗਦਾ ਕਿ ਭਾਜਪਾ ਜੇ ਨਹੀਂ ਐਲਾਨਦੀ ਤਾਂ ਇਸ ਚੀਜ਼ ਦਾ ਨੁਕਸਾਨ ਕਿਤੇ ਨਾ ਕਿਤੇ ਹੋ ਸਕਦਾ?
ਇਹ ਹਰੇਕ ਪਾਰਟੀ ਦਾ ਅਲੱਗ-ਅਲੱਗ ਆ। ਇਹ ਜਿਹੜਾ ਕਾਟੋ ਕਲੇਸ਼ ਆ ਸਿਰਫ ਕਾਂਗਰਸ 'ਚ ਹੀ ਆ। ਭਾਰਤੀ ਜਨਤਾ ਪਾਰਟੀ ਡਾਊਨ ਥੱਲੇ ਤੋਂ ਲੈ ਕੇ ਜ਼ਮੀਨ ਨਾਲ ਜੁੜੀ। Punjab ਦੇ ਲੋਕਾਂ ਨੇ ਵੀ ਦੇਖਿਆ ਕਿ ਭਾਰਤੀ ਜਨਤਾ ਪਾਰਟੀ ਆਊ ਤਾਂ ਹੀ Punjab ਦਾ ਭਲਾ। ਕਾਂਗਰਸ ਜਿਹੜੀ ਹੈਗੀ ਹੈ ਉੱਪਰੋਂ ਚੱਲਦੀ ਆ। ਸੋ ਕਾਂਗਰਸ ਜਿਹੜਾ ਹੈਗਾ ਕਿ ਤੂੰ ਦੱਸੋ ਉੱਤਰ ਕਾਟੋ ਮੈਂ ਚੜਾਂ, ਜਿਹੜਾ ਗੁੜਗਾਉਂ ਆ ਉਹਦੀ ਇਕੱਲੇ ਟਾਊਨ ਦੀ GST ਜਿਹੜੀ ਹੈਗੀ ਆ ਉਹ ਸਾਰੇ Punjab ਦੇ ਬਰਾਬਰ ਆ।
ਸਾਰਿਆਂ ਨੇ ਇਹ ਕਹਿਤਾ ਕਿ ਅਸੀਂ CM ਨਹੀਂ ਬਣਨਾ ਚਾਹੁੰਦੇ, ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਹੁਣ ਉਹ ਸਮਾਂ ਆ ਗਿਆ ਕਿ ਸਿਆਸਤਦਾਨਾਂ ਨੂੰ ਵੀ ਜੋ ਕਹਿੰਦੇ ਉਹ ਕਰਨੀ ਪੈਣੀ ਆ। ਅੱਗੇ ਵਾਲਾ ਟਾਈਮ ਨਹੀਂ ਹੈਗਾ। ਲੋਕ ਹੁਣ ਦੇਖਦੇ ਆ, ਲੋਕ ਪਰਖਦੇ ਆ। ਆਪਣੇ ਤਾਂ ਮਾਲਵੇ 'ਚ ਇਹ ਗੱਲ ਮਸ਼ਹੂਰ ਆ, ਜਿਹਦੇ ਘਰ 'ਚ ਦਾਣੇ ਉਹਦੇ ਕਮਲੇ ਵੀ ਸਿਆਣੇ।
ਸਤਿ ਸ਼੍ਰੀ ਅਕਾਲ ਜੀ, babushahi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਗੱਲਬਾਤ ਦੇ ਲਈ ਸਾਡੇ ਨਾਲ ਵਿਸ਼ੇਸ਼ ਤੌਰ ਤੇ ਜਿਹੜੇ ਗੈਸਟ ਨੇ ਉਹਨਾਂ ਦਾ ਨਾਮ ਹੈ Kewal Singh Dhillon, Bhajpa ਦੇ ਮੀਤ ਪ੍ਰਧਾਨ ਨੇ, ਇਸ ਸਮੇਂ Punjab ਦੇ ਕੋਰ ਕਮੇਟੀ ਮੈਂਬਰ ਨੇ। ਚਰਚਾ ਦਾ ਵਿਸ਼ਾ ਇਸ ਕਰਕੇ ਨੇ ਕਿਉਂਕਿ ਉਹਨਾਂ ਵੱਲੋਂ ਇੱਕ ਉਚੇਚੇ ਤੌਰ ਤੇ ਸੱਦਾ ਦਿੱਤਾ ਗਿਆ, ਸੱਦਾ ਹੈ ਚਰਨਜੀਤ ਸਿੰਘ Channi ਉਹਨਾਂ ਨੂੰ। ਉਸ ਚਰਚੇ ਨੇ ਵੱਡੇ ਪੱਧਰ ਦੇ ਉੱਪਰ ਉਹ ਚਰਚੇ ਜਿਹੜੇ ਹੋਏ ਟਵੀਟ ਦੇ, ਇਸ ਤੋਂ ਬਾਅਦ Kewal Singh Dhillon ਸੁਰਖੀਆਂ ਦਾ ਹਿੱਸਾ ਬਣੇ। ਸਾਡੇ ਨਾਲ ਅੱਜ ਨੇ, ਗੱਲਬਾਤ ਕਰਾਂਗੇ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you Prabh ji, thank you
ਜੀ। ਢਿੱਲੋਂ ਸਾਹਿਬ, ਗੱਲ ਜਿਸ ਤਰ੍ਹਾਂ ਜ਼ਿਕਰ ਕੀਤਾ, ਤੁਸੀਂ ਇੱਕ ਟਵੀਟ ਕਰਦੇ ਹੋ, ਟਵੀਟ ਵੱਡੇ ਪੱਧਰ ਦੇ ਉੱਪਰ ਵਾਇਰਲ ਹੋ ਜਾਂਦਾ ਜਿਹਨੂੰ ਕਹਿੰਦੇ ਨੇ। ਮੇਰਾ ਸਵਾਲ ਇਹ ਹੈ, ਸੱਦਾ ਕਿਉਂ ਤੇ ਕੀ ਸਬੱਬ ਬਣਿਆ? ਪਿੱਛੋਂ ਉੱਪਰੋਂ ਹਾਈ ਕਮਾਂਡ ਵੱਲੋਂ ਕੋਈ ਆਦੇਸ਼ ਸੀ ਜਾਂ ਕੋਈ ਹੋਰ ਮਨ ਦੇ ਵਿੱਚ ਗੱਲ ਆਈ ਤੁਸੀਂ Channi ਸਾਹਿਬ ਨੂੰ ਸੱਦਾ ਦਿੱਤਾ ਕਿ ਆਓ BJP join ਕਰੋ?
ਦੇਖੋ ਪ੍ਰਭ ਜੀ, ਸਭ ਤੋਂ ਪਹਿਲਾਂ ਤਾਂ ਸਪਸ਼ਟ ਆ, ਕੋਈ ਹਾਈ ਕਮਾਂਡ ਵੱਲੋਂ ਸੱਦਾ ਨਹੀਂ ਸੀ। ਮੇਰੀ ਕੋਈ ਹਾਈ ਕਮਾਂਡ ਨਾਲ ਗੱਲ ਜਾਂ ਸਾਡੀ ਕਿਸੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨਾਲ ਕਿਸੇ ਨਾਲ ਗੱਲ ਨਹੀਂ ਹੋਈ। ਗੱਲ ਕਿੱਥੋਂ ਦੇਖੀ ਕਿ ਮੈਂ ਸਿੱਧਾ ਚਰਨਜੀਤ ਸਿੰਘ Channi ਤੇ ਇਹਨਾਂ ਦੇ ਪ੍ਰਧਾਨ ਦੀ ਜਿਹੜੀ ਸੁਣੀ ਵਾਰਤਾਲਾਪ, ਇੱਕ ਜਾਤੀਵਾਦ ਨੂੰ ਕਰਕੇ ਲੜੀ ਜਾ ਰਹੇ ਆ। ਲੜਾਈ ਕਾਹਦੀ ਆ? ਕੁਰਸੀ ਦੀ। ਤੁਹਾਨੂੰ ਪਤਾ ਕਾਂਗਰਸ ਦੇ ਵਿੱਚ ਲੜਾਈ ਹੈ ਚੀਫ ਮਿਨਿਸਟਰ ਦੀ।
ਸੋ ਮੈਂ ਉਹਨੂੰ ਦੇਖ ਕੇ ਮੇਰੇ ਦਿਮਾਗ ਤੇ ਇੱਕਦਮ ਆਇਆ ਕਿ ਯਾਰ ਤੁਸੀਂ ਲੜੀ ਜਾ ਰਹੇ ਹੋ Channi ਜੀ, ਆਪਾਂ Punjab ਵੱਲ ਦੇਖੀਏ। Punjab ਜਿਹੜਾ ਹੈਗਾ ਉਹ Punjab ਤਾਂ ਡੁੱਬਦਾ ਜਾ ਰਿਹਾ, Punjab ਖਤਮ ਹੋ ਗਿਆ। Punjab ਦੀ ਆਰਥਿਕ ਹਾਲਤ ਦੇਖੋ, Punjab ਨਸ਼ਿਆਂ 'ਚ ਡੁੱਬ ਰਿਹਾ, Punjab ਦੇ ਨੌਜਵਾਨ ਬਾਹਰ ਜਾ ਰਹੇ ਆ, Punjab ਦਾ ਕਿਸਾਨ ਦੁਖੀ ਆ, Punjab ਦਾ ਮਜ਼ਦੂਰ ਦੁਖੀ ਆ, Punjab ਦਾ ਵਪਾਰੀ ਦੁਖੀ ਆ। ਸੋ ਤੁਸੀਂ ਆਪਸ ਵਿੱਚ ਇਹ ਕਾਟੋ ਕਲੇਸ਼ 'ਚ ਲੱਗੇ ਹੋਏ ਹੋ। ਸੋ ਉਹਨੂੰ ਦੇਖ ਕੇ ਮੈਂ ਕਿਹਾ ਵੀ ਇਹ ਜਿਹੜੀ ਸਾਰੀ ਚੀਜ਼ ਆ ਸਾਡੀ ਪਾਰਟੀ 'ਚ ਨਹੀਂ ਹੈ। ਭਾਰਤੀ ਜਨਤਾ ਪਾਰਟੀ ਇੱਕ ਆਰਗੇਨਾਈਜੇਸ਼ਨ ਪਾਰਟੀ ਹੈ। ਤੁਸੀਂ ਸਾਡੇ ਕੋਲ ਆਓ, ਆਪਾਂ ਰਲ ਕੇ Punjab ਦਾ ਕੰਮ ਕਰੀਏ। ਪਹਿਲਾਂ Punjab ਨੂੰ ਨੰਬਰ 1 ਜਿਹੜੀ ਸਟੇਟ ਹੁੰਦੀ ਸੀ ਉਹਦਾ ਰੁਤਬਾ ਬਹਾਲ ਕਰੀਏ। ਤੁਹਾਨੂੰ ਪਤਾ ਪ੍ਰਭ ਜੀ, ਕਿਸੇ ਟਾਈਮ Punjab ਨੰਬਰ 1 ਤੇ ਹੁੰਦਾ ਸੀ, ਅੱਜ Punjab 19ਵੇਂ ਨੰਬਰ ਤੇ ਚਲਿਆ ਗਿਆ। ਸੋ ਮੈਂ ਕਿਹਾ ਵੀ ਆਪਾਂ Punjab ਨੂੰ ਖੁਸ਼ਹਾਲ ਬਣਾਈਏ, ਇਹ ਤੁਸੀਂ ਜਿਹੜੀ ਕਾਟੋ ਕਲੇਸ਼ ਵਾਲੀ ਲੜਾਈ ਹੈ ਤੋਂ ਦੂਰ ਹੋ। ਇਹੀ ਮੇਰੇ ਟਵੀਟ ਦਾ ਮਤਲਬ ਸੀ।
ਪਰ ਢਿੱਲੋਂ ਸਾਹਿਬ, ਸਵਾਲ ਇਹ ਆ ਜਾਂਦਾ ਹੈ ਕਿ Channi ਸਾਹਿਬ ਕਿਉਂ? ਪ੍ਰਤਾਪ ਬਾਜਵਾ ਹੋਣੀ, ਸੁਖਜਿੰਦਰ ਰੰਧਾਵਾ ਹੋਣੀ, ਰਾਜਾ ਵੜਿੰਗ, ਲੜ ਤਾਂ ਸਾਰੇ ਹੀ ਰਹੇ ਨੇ CM ਦੀ ਕੁਰਸੀ ਲਈ, ਪਰ ਸਿਰਫ ਤੇ ਸਿਰਫ Channi ਹੁਣਾਂ ਨੂੰ ਸੱਦਾ ਕਿਉਂ ਦਿੱਤਾ ਤੁਸੀਂ?
Channi ਹੁਣਾਂ ਸੱਦਾ ਤਾਂ ਦਿੱਤਾ ਜੀ ਕਿ Punjab ਦੇ ਵਿੱਚ ਕਦੇ ਵੀ ਜਾਤੀਵਾਦ ਦੀ ਲੜਾਈ ਨਹੀਂ ਹੋਈ। Channi ਜੀ ਨੇ ਇਹ ਕਿਹਾ ਵੀ ਸਾਨੂੰ ਜਿਹੜਾ ਸਾਡੀ ਜਿਹੜੀ ਉਹਨਾਂ ਦੀ ਹੈ ਵੀ ਸਾਨੂੰ ਕਿਸੇ ਚੰਗੇ ਰੁਤਬੇ ਤੇ ਕਦੇ ਨਹੀਂ ਰੱਖਿਆ ਗਿਆ। ਜਿਹੜਾ ਜੱਟ ਸਿੱਖ ਆ ਉਹੀ ਪ੍ਰਧਾਨ ਆ, ਉਹੀ ਵਿਰੋਧੀ ਧਿਰ ਦਾ ਹੈਗਾ ਜਿਹੜਾ ਨੇਤਾ ਹੈਗਾ, ਕਿ ਜੋ ਵੀ ਉਹਨਾਂ ਨੇ ਗੱਲ ਕਹੀ ਵੀ ਜਿਹੜਾ ਦਲਿਤ ਭਾਈਚਾਰਾ ਉਹਨੂੰ ਕਾਂਗਰਸ ਦੇ ਵਿੱਚ ਪ੍ਰਤੀਨਿਧੀ ਨਹੀਂ ਦਿੱਤੀ ਜਾ ਰਹੀ। ਸੋ ਇਸ ਕਰਕੇ ਉਹਨਾਂ ਦੇ ਨਾਲ ਮੈਂ ਕੀਤਾ। ਮੈਂ ਉਹਨਾਂ ਨੂੰ ਇਹ ਵੀ ਕਿਹਾ, ਮੇਰੀ ਤੁਸੀਂ ਟਵੀਟ ਪੜ੍ਹੋਗੇ ਕਿ Punjab ਜਿਹੜਾ ਹੈਗਾ ਉਸ ਭਾਈਚਾਰਕ ਤੌਰ ਤੇ ਜੋ ਮਰਜ਼ੀ Punjab ਤੇ ਤਕਲੀਫਾਂ ਆਈਆਂ, ਪਰ ਭਾਈਚਾਰਕ ਸਾਂਝ ਕਦੇ Punjab ਨੇ ਨਹੀਂ ਤੋੜੀ। Punjab ਹਮੇਸ਼ਾ ਇਕੱਠ ਆ, ਇੱਥੇ ਕੋਈ ਜਾਤੀਵਾਦ ਨਹੀਂ, ਕੋਈ ਹਿੰਦੂ ਸਿੱਖ ਦਾ ਕੋਈ ਲੜਾਈ ਨਹੀਂ, ਕਿਸੇ ਕਿਸੇ ਤਰ੍ਹਾਂ ਦੀ ਕੋਈ ਜਾਤ ਦੀ ਕੋਈ ਦਲਿਤ ਦੀ, ਸਾਡੇ ਸਾਰਾ Punjab ਇਕੱਠਾ ਰਹਿੰਦਾ। ਸੋ ਇਹ ਇਹਨਾਂ ਨੇ ਜਿਹੜੀ ਕਾਂਗਰਸ ਦੀ ਲੜਾਈ ਆ, ਇਹ ਇੱਕ ਜਾਤ ਪਾਤ ਦੀ ਲੜਾਈ ਕਰਕੇ ਐਕਚੁਅਲ ਲੜਾਈ ਆ ਕੁਰਸੀ ਦੀ।
ਪਰ ਇਸ ਚੀਜ਼ ਦਾ ਕੀ ਤੁਸੀਂ ਮੰਨ ਲਓ ਤੁਹਾਡਾ ਟਵੀਟ Channi ਸਾਹਿਬ ਮੰਨ ਲੈਂਦੇ ਨੇ, Channi ਸਾਹਿਬ ਤੁਹਾਡੇ ਨਾਲ ਸੰਪਰਕ ਕਰਦੇ ਨੇ, ਫਿਰ ਤੁਸੀਂ ਉਹਨਾਂ ਨੂੰ ਇਸ ਚੀਜ਼ ਦਾ ਕੋਈ ਵਾਅਦਾ ਕਰਦੇ ਹੋ ਕਿ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਹੈਗਾ ਕਿ ਵੱਡੇ ਅਹੁਦੇ ਨਹੀਂ ਮਿਲਦੇ ਖਾਸ ਕਰਕੇ ਕਾਂਗਰਸ ਦੇ ਵਿੱਚ, ਕਿ BJP ਦੇ ਵੱਲੋਂ ਉਹਨਾਂ ਨੂੰ ਕੋਈ ਇਹੋ ਜਿਹਾ ਅਹੁਦਾ ਮਿਲ ਸਕਦਾ, ਇਸ ਚੀਜ਼ ਦਾ ਵਾਅਦਾ ਕਰਦੇ ਹੋ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਚੁੱਕਿਆ ਕਿ BJP ਦੀਆਂ ਦੇਖੋ 19 ਸਟੇਟਾਂ ਵਿੱਚ ਇਸ ਵੇਲੇ ਰਾਜ ਆ। ਤੁਸੀਂ ਦੇਖਿਆ ਕਿ ਚੀਫ ਮਿਨਿਸਟਰ ਕਿਵੇਂ ਬਣਦਾ? ਕਿਸੇ ਨੂੰ ਪਹਿਲਾਂ ਕੋਈ ਚੀਫ ਮਿਨਿਸਟਰ ਡਿਕਲੇਅਰ ਥੋੜ੍ਹੀ ਕੀਤਾ ਜਾਂਦਾ। ਸੋ ਵੀ ਅਸੀਂ ਕੋਈ ਇਹ ਨਹੀਂ ਕਿਹਾ ਵੀ ਤੁਹਾਨੂੰ ਅਸੀਂ ਚੀਫ ਮਿਨਿਸਟਰ ਦੇਵਾਂਗੇ, ਬਣਾਵਾਂਗੇ ਜਾਂ ਕਰਾਂਗੇ। ਮੈਂ ਤਾਂ Channi ਸਾਹਿਬ ਨੂੰ ਕਿਹਾ ਵੀ ਆਪਾਂ Punjab ਵੱਲ ਦੇਖੀਏ ਕਿ ਪਹਿਲਾਂ ਮੁੱਖ ਮੰਤਰੀ ਰਹੇ, ਉਹਨਾਂ ਨੇ ਕੰਮ ਵਧੀਆ ਕੀਤੇ ਆ, ਕਿ ਤੁਸੀਂ Punjab ਬਾਰੇ ਸੋਚੋ Channi ਸਾਹਿਬ। ਤਾਂ ਮੈਂ ਇਹ ਉਹਨਾਂ ਨੂੰ ਇੱਕ ਟਵੀਟ ਕੀਤਾ ਸੀ, ਤਾਂ ਉਹਨਾਂ ਨੂੰ ਮੈਂ ਇੱਕ ਇਹ ਸੁਨੇਹਾ ਦਿੱਤਾ ਸੀ।
ਜਵਾਬ ਆਇਆ ਕੋਈ ਹੁਣ ਤੱਕ?
ਹਜੇ ਤੱਕ ਕੋਈ ਜਵਾਬ ਨਹੀਂ ਆਇਆ।
ਜੀ। ਢਿੱਲੋਂ ਸਾਹਿਬ, ਇਹਦੇ 'ਚ ਸਵਾਲ ਇਹ ਵੀ ਨਿਕਲ ਕੇ ਆਉਂਦਾ ਹੈ ਕਿ ਜਿਹੜੀ ਭਾਜਪਾ ਪਾਰਟੀ ਹੈ, ਤੁਸੀਂ ਕਿਹਾ ਕਿ ਅਸੀਂ ਕਦੇ ਵੀ CM ਦਾ ਚਿਹਰਾ ਨਹੀਂ ਐਲਾਨਦੇ, Punjab ਦੇ ਲੋਕ ਥੋੜ੍ਹੇ ਜਿਹੇ ਵੱਖਰੇ ਨੇ। ਅਕਸਰ ਆਪਾਂ ਦੇਖਿਆ ਕਿ ਜਿੰਨੀਆਂ ਵੀ ਪਾਰਟੀਆਂ ਹੁਣ ਤੱਕ ਜਿੱਤੀਆਂ ਨੇ, ਉਹਨਾਂ ਨੇ ਆਪਦੇ CM ਉਮੀਦਵਾਰ ਐਲਾਨੇ ਨੇ। ਕੀ ਤੁਹਾਨੂੰ ਲੱਗਦਾ ਕਿ ਭਾਜਪਾ ਜੇ ਨਹੀਂ ਐਲਾਨਦੀ ਤਾਂ ਇਸ ਚੀਜ਼ ਦਾ ਨੁਕਸਾਨ ਕਿਤੇ ਨਾ ਕਿਤੇ ਹੋ ਸਕਦਾ? ਕਿਉਂਕਿ Punjab ਦੇ ਲੋਕ ਥੋੜ੍ਹੇ ਜਿਹੇ ਹਟਵੇਂ ਨੇ, ਵੱਖਰੇ ਨੇ, ਅਕਸਰ ਉਹ ਕਰਦੇ ਨੇ ਸਿਆਸਤ 'ਚ ਜਿਹੜਾ ਪੂਰਾ ਦੇਸ਼ ਨਹੀਂ ਕਰਦਾ।
ਨਹੀਂ ਪ੍ਰਭ ਜੀ, ਮੈਂ ਦੱਸਦਾ, ਸਾਡਾ ਵੀ ਟਰੈਕ ਰਿਕਾਰਡ ਆ। ਆਹ ਨਾਲ ਦਾ ਸਾਡਾ ਗੁਆਂਢੀ ਸੂਬਾ ਹਰਿਆਣਾ, ਜਦੋਂ ਹਰਿਆਣੇ 'ਚ ਇਲੈਕਸ਼ਨ ਲੜੀ, ਇਹ ਥੋੜ੍ਹੀ ਸੀ ਕਿ ਸਰਦਾਰ ਨਾਇਬ ਸਿੰਘ ਸੈਣੀ ਸਾਡੇ ਚੀਫ ਮਿਨਿਸਟਰ ਹੋਣਗੇ, ਉੱਤਰ ਪ੍ਰਦੇਸ਼ ਯੋਗੀ ਜੀ ਸਾਡੇ ਚੀਫ ਮਿਨਿਸਟਰ ਹੋਣਗੇ, ਮਹਾਰਾਸ਼ਟਰ 'ਚ ਫੜਨਵੀਸ ਸਾਡੇ ਚੀਫ ਮਿਨਿਸਟਰ ਹੋਣਗੇ। ਸੋ ਇਹ ਹਰੇਕ ਪਾਰਟੀ ਦਾ ਅਲੱਗ-ਅਲੱਗ ਆ। ਇਹ ਜਿਹੜਾ ਕਾਟੋ ਕਲੇਸ਼ ਆ ਸਿਰਫ ਕਾਂਗਰਸ 'ਚ ਹੀ ਆ।
ਜੀ, ਪਰ ਤੁਸੀਂ ਵੀ ਉਸ ਪਾਰਟੀ ਦਾ ਹਿੱਸਾ ਰਹੇ ਹੋ, ਤੁਸੀਂ ਇਹ ਗੱਲ ਮੰਨਦੇ ਹੋ ਕਿ ਜਿੰਨਾ ਕਲੇਸ਼ ਹੁਣ ਵੇਖਣ ਨੂੰ ਮਿਲ ਰਿਹਾ ਉਸ ਸਮੇਂ ਦੇ ਵਿੱਚ ਕਾਂਗਰਸ ਦੀ ਸਥਿਤੀ ਕੀ ਸੀ ਤੇ ਹੁਣ ਕੀ ਹੈ, ਕਿੰਨਾ ਕੁ ਫਰਕ ਮੰਨਦੇ ਹੋ ਇਸ ਨੂੰ?
ਦੇਖੋ ਜੀ, ਜੇ ਇਹ ਗੱਲਾਂ ਨੇ ਤਾਂ ਹੀ ਤਾਂ ਅਸੀਂ ਕਾਂਗਰਸ 'ਚ ਇੱਧਰ ਆਏ ਹਾਂ। ਭਾਰਤੀ ਜਨਤਾ ਪਾਰਟੀ ਤੇ ਕਾਂਗਰਸ ਦੀ ਜਿਹੜੀ ਇੱਕ ਮੇਨ ਧਾਰਾ ਨਾ, ਬਹੁਤ ਵੱਡਾ ਫਰਕ ਆ। ਭਾਰਤੀ ਜਨਤਾ ਪਾਰਟੀ ਡਾਊਨ ਥੱਲੇ ਤੋਂ ਲੈ ਕੇ ਜ਼ਮੀਨ ਨਾਲ ਜੁੜੀ ਹੋਈ ਆ, ਕਾਂਗਰਸ ਜਿਹੜੀ ਹੈਗੀ ਹੈ ਉੱਪਰੋਂ ਚੱਲਦੀ ਆ।
ਜੀ।
ਸੋ ਕਾਂਗਰਸ ਜਿਹੜਾ ਹੈਗਾ ਕਿ ਤੂੰ ਦੱਸੋ ਉੱਤਰ ਕਾਟੋ ਮੈਂ ਚੜ੍ਹਾਂ, ਮਤਲਬ ਇਹਨਾਂ ਦਾ ਕਲੇਸ਼ ਹੀ ਇਹ ਰਹਿੰਦਾ ਵੀ ਤੂੰ ਤੈਨੂੰ ਦਵਾਵਾਂ ਤਾਂ ਕਰਾਂ। ਸੋ ਇਸੇ ਕਰਕੇ ਅਸੀਂ ਕਿਹਾ ਸੀ ਵੀ ਇਹ ਹੁਣ ਟਾਈਮ ਜਿਹੜਾ ਇਸੇ ਨੇ Punjab ਨੂੰ ਤਬਾਹ ਕਰਤਾ। ਹੁਣ ਆਪਾਂ Punjab ਦੀ ਗੱਲ ਸੋਚੀਏ, Punjab ਦੀ ਆਰਥਿਕ ਹਾਲਤ ਬਾਰੇ ਸੋਚੀਏ। ਤੁਹਾਨੂੰ ਮੈਂ ਦੱਸਣੀ ਚਾਹੁੰਦਾ ਕਿ ਦੇਖੋ ਸਿੰਪਲ ਗੱਲ ਆ, ਆਪਣਾ ਗੁਆਂਢੀ ਸੂਬਾ 1966 'ਚ ਅਲੱਗ ਹੋਇਆ ਸੀ ਹਰਿਆਣਾ। ਹਰਿਆਣਾ ਸੀ ਵੀ ਅਸੀਂ ਕੀ ਕਰਾਂਗੇ, ਛੋਟਾ ਸੂਬਾ ਸੀ ਇੱਕ। ਅੱਜ ਹਰਿਆਣੇ ਦੀ ਜਿਹੜੀ GDP ਆ ਉਹ 150 ਬਿਲੀਅਨ ਡਾਲਰ ਦੀ ਆ, ਆਪਣੀ 100 ਬਿਲੀਅਨ ਦੀ ਆ।
ਸਾਡੇ ਚੋਂ ਹੀ ਅੱਡ ਹੋਇਆ ਉਹ।
ਸਾਡੇ ਚੋਂ ਅਲੱਗ ਹੋਇਆ। ਉਹਨਾਂ ਦੀ ਇੱਕ ਟਾਊਨ ਜਿਹੜਾ ਗੁੜਗਾਉਂ ਆ, ਉਹਦੀ ਇਕੱਲੇ ਟਾਊਨ ਦੀ GST ਜਿਹੜੀ ਹੈਗੀ ਆ ਉਹ ਸਾਰੇ Punjab ਦੇ ਬਰਾਬਰ ਆ। ਸੋ ਸਟੇਟਾਂ ਨੇ ਸਟੇਟ ਦਾ ਜਿਹੜੀ ਗੱਲ ਆ, Punjab ਦਾ ਮੇਰਾ ਤਾਂ ਕੰਸਰਨ ਆ ਕਿ Punjab ਥੱਲੇ ਦੀ ਥੱਲੇ ਜਾ ਰਿਹਾ। ਆਪਾਂ ਇਕੱਠੇ ਹੋ ਕੇ ਪਹਿਲਾਂ Punjab ਨੂੰ ਉਹ ਬਹਾਲ ਕਰ ਲਈਏ ਕਿ ਆਪਾਂ Punjab ਖੁਸ਼ਹਾਲ ਕਰੀਏ, Punjab ਦੇ ਲੋਕਾਂ ਨੂੰ ਖੁਸ਼ਹਾਲ ਕਰੀਏ। ਇਹ ਲੋਕ ਜਿਹੜੇ ਕਿਹੜੀ ਪਾਰਟੀ ਨੇ ਜਿੱਤਣਾ, ਕਿਹਨੇ ਸਰਕਾਰ ਬਣਾਉਣਾ, ਇਹ ਲੋਕਾਂ 'ਤੇ ਛੱਡੀਏ। ਜੇ ਕੰਮ ਵਧੀਆ ਕਰਾਂਗੇ, ਲੋਕਾਂ ਦੇ ਵਿੱਚ ਆਵਾਂਗੇ, ਲੋਕਾਂ ਨੂੰ ਇੱਕ ਪਰਸੈਪਸ਼ਨ ਦੇਵਾਂਗੇ। ਜੇ ਅੱਜ ਹੀ ਲੜੀ ਜਾਂਦੇ ਆ ਤਾਂ ਲੋਕਾਂ ਨੇ ਕਹਿਣਾ ਇਹਦਾ ਕੁਰਸੀ ਦੀ ਲੜਾਈ ਆ।
ਪਰ ਤੁਸੀਂ ਜ਼ਿਕਰ ਕੀਤਾ ਜਿਸ ਤਰ੍ਹਾਂ ਕੁਰਸੀ ਦੀ ਢਿੱਲੋਂ ਸਾਹਿਬ ਕਿ CM ਦਾ ਬੜਾ ਰੌਲਾ ਹੈ ਕਾਂਗਰਸ ਦੇ ਵਿੱਚ, ਪਰ ਪਿਛਲੇ ਦਿਨੀ ਭੂਪੇਸ਼ ਬਘੇਲ ਹੁਣਾਂ ਦੀ ਅਗਵਾਈ ਦੇ ਵਿੱਚ ਉਹ ਕਹਿੰਦੇ ਜੀ ਗੱਲਬਾਤ ਹੋ ਗਈ ਹੈ, ਕੋਈ ਵੀ CM ਨਹੀਂ ਬਣਨਾ ਚਾਹੁੰਦਾ, ਇਹ ਉਹਨਾਂ ਨੇ ਕਿਹਾ ਹੈ। ਇੱਕ ਪ੍ਰਤਾਪ ਸਿੰਘ ਬਾਜਵਾ ਨੇ ਜਿਨ੍ਹਾਂ ਨੇ ਇਹ ਗੱਲ ਨਹੀਂ ਕਹੀ, ਨਹੀਂ ਤੇ ਸਾਰਿਆਂ ਨੇ ਇਹ ਕਹਿਤਾ ਕਿ ਅਸੀਂ CM ਨਹੀਂ ਬਣਨਾ ਚਾਹੁੰਦੇ। ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਤੁਸੀਂ ਆਪ ਦੱਸੋ, ਤੁਸੀਂ ਇਹ ਗੱਲ ਤੇ ਵਿਸ਼ਵਾਸ ਕਰਦੇ ਹੋ?
ਜੀ।
ਕਿੰਨੇ ਦਿਨ ਰੁਕੇ ਇਹ?
ਨਹੀਂ, ਪਰ ਸਿਆਸਤਦਾਨਾਂ ਤੇ ਤਾਂ ਲੋਕ ਵੈਸੇ ਹੀ ਘੱਟ ਵਿਸ਼ਵਾਸ ਕਰਦੇ ਨੇ।
ਨਹੀਂ ਨਹੀਂ, ਇਹ ਨਹੀਂ, ਐਸੀ ਗੱਲ ਨਹੀਂ। ਕਈ ਸਿਆਸਤਦਾਨ ਜਿਨ੍ਹਾਂ ਤੇ ਲੋਕੀ ਵਿਸ਼ਵਾਸ ਵੀ ਕਰਦੇ ਆ, ਜੋ ਕਹਿਣੀ ਆ ਉਹ ਕਰਦੇ ਵੀ ਨੇ। ਹੁਣ ਉਹ ਸਮਾਂ ਆ ਗਿਆ ਕਿ ਸਿਆਸਤਦਾਨਾਂ ਨੂੰ ਵੀ ਜੋ ਕਹਿੰਦੇ ਉਹ ਕਰਨੀ ਪੈਣੀ ਆ। ਅੱਗੇ ਵਾਲਾ ਟਾਈਮ ਨਹੀਂ ਹੈਗਾ। ਲੋਕ ਹੁਣ ਦੇਖਦੇ ਆ, ਲੋਕ ਪਰਖਦੇ ਆ। ਤੁਸੀਂ ਦੇਖ ਲੈਣਾ 2027 ਚ Punjab ਦੇ ਵਿੱਚ ਵੀ ਐਂ ਹੋਏਗਾ। Punjab ਜਿਹੜਾ ਨੀਚੇ ਗਿਆ, ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਦੀ ਐਕਸੈਪਟੈਂਸ ਹੋਣ ਲੱਗੀ ਆ।
ਮੇਰਾ ਸਵਾਲ ਉਹੀ ਹੈ, ਭਾਰਤੀ ਜਨਤਾ ਪਾਰਟੀ ਦਾ ਜਿਹੜਾ Punjab ਦੇ ਵਿੱਚ ਗ੍ਰਾਫ ਹੈ, ਪਿਛਲੇ ਦਿਨੀ ਆਪਾਂ ਦੇਖਿਆ ਕਿ ਵੋਟ ਪਰਸੈਂਟੇਜ ਵੀ ਵਧੀ ਹੈ, ਬਹੁਤ ਸਾਰੇ ਵੱਡੇ ਲੀਡਰਾਂ ਦਾ BJP ਦੇ ਵਿੱਚ ਆਏ ਵੀ ਨੇ ਉਹ, 2027 ਦੀਆਂ ਤਿਆਰੀਆਂ ਲਗਭਗ ਸ਼ੁਰੂ ਵੀ ਹੋ ਚੁੱਕੀਆਂ। Punjab ਦੇ ਵਿੱਚ BJP ਦੀ ਸਥਿਤੀ ਨੂੰ ਫਿਲਹਾਲ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਗੱਲ ਇਹ ਆ ਕਿ Punjab ਦੇ BJP ਦਾ ਇੱਕ ਟਰੈਕ ਰਿਕਾਰਡ ਆ। ਜਿਵੇਂ ਮੈਂ ਕਿਹਾ, ਜਿਹੜੀ ਸੂਬੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਉੱਥੇ ਤਰੱਕੀ ਹੋ ਰਹੀ ਆ। ਦੇਖੋ, ਆਪਾਂ ਪੰਜਾਬੀ ਆ, ਜਿਵੇਂ ਤੁਸੀਂ ਦੱਸਿਆ ਤੁਸੀਂ ਮਾਨਸਾ ਤੋਂ, ਆਪਣੇ ਤਾਂ ਮਾਲਵੇ 'ਚ ਇਹ ਗੱਲ ਮਸ਼ਹੂਰ ਆ, ਜਿਹਦੇ ਘਰ 'ਚ ਦਾਣੇ ਉਹਦੇ ਕਮਲੇ ਵੀ ਸਿਆਣੇ।
ਜੀ।
ਦਾਣੇ ਤਾਂ ਸੈਂਟਰ ਕੋਲ ਆ ਨਾ।
ਹੂੰ
ਸਾਡੇ ਜਿਹੜੇ ਸਤਿਕਾਰਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਨਰਿੰਦਰ ਮੋਦੀ ਜੀ, ਉਹਨਾਂ ਦਾ ਇੱਕ ਸੁਪਨਾ, ਉਹਨਾਂ ਨੇ ਦੇਖੋ ਇਸ ਵੇਲੇ ਹਿੰਦੁਸਤਾਨ ਦੀ economy Make in India number 3 ਤੇ ਲਿਆਂਦੀ ਆ। ਉਹਨਾਂ ਦਾ ਸੁਪਨਾ ਕਿ 2047 ਚ ਅੰਮ੍ਰਿਤ ਕਾਲ ਦਾ ਨਾਮ ਦਿੱਤਾ ਉਹਨੂੰ ਕਿ ਭਾਰਤ ਜਿਹੜਾ ਹੈਗਾ ਦੁਨੀਆ ਦੀ ਨੰਬਰ 1 ਇਕੋਨਮੀ ਬਣ ਜਾਏਗਾ।
ਹੂੰ
ਸੋ ਉਹ ਜਿਹੜੀ ਪਾਰਟੀ ਆ ਸਾਡੀ ਭਾਰਤੀ ਜਨਤਾ ਪਾਰਟੀ, ਉਹ ਇੱਕ ਲੋਕਾਂ ਨੂੰ ਉੱਪਰ ਲਿਜਾ ਕੇ ਤਰੱਕੀ ਵੱਲ ਜਾ ਰਹੀ ਆ। ਮੇਕ ਇਨ ਇੰਡੀਆ, ਇੱਥੇ ਬਣੇ ਸਭ ਕੁਛ, ਆਪਣਾ ਆਤਮ ਨਿਰਭਰ ਹੋਈਏ। ਸੋ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ Punjab ਦੇ ਲੋਕਾਂ ਨੇ ਵੀ ਦੇਖਿਆ ਕਿ ਭਾਰਤੀ ਜਨਤਾ ਪਾਰਟੀ ਆਊ ਤਾਂ ਹੀ Punjab ਦਾ ਭਲਾ ਹੋਊ।
ਜੀ। ਅਕਾਲੀ ਦਲ ਦੇ ਨਾਲ ਜਿਹੜਾ ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਕੈਪਟਨ ਸਾਹਿਬ ਉਹਨਾਂ ਨੇ ਵੀ ਇਹ ਗੱਲ ਕਹੀ ਕਿ ਸਾਨੂੰ ਇਹ ਜਿਹੜਾ ਗੱਠਜੋੜ ਆ ਉਹ ਕਰਨਾ ਚਾਹੀਦਾ। ਕਈ ਲੀਡਰ ਇਹਦੇ ਪੱਖ ਦੇ ਵਿੱਚ ਨੇ, ਕਈ ਇਹਦੇ ਪੱਖ ਦੇ ਵਿੱਚ ਨਹੀਂ ਵੀ। ਹਾਲਾਂਕਿ BJP ਵਾਰ-ਵਾਰ ਇਹ ਗੱਲ ਕਹਿ ਰਹੀ ਹੈ ਕਿ ਅਸੀਂ 117 ਸੀਟਾਂ ਤੇ ਵੱਖਰੇ ਤੌਰ ਤੇ ਲੜਾਂਗੇ। ਅਕਾਲੀ ਦਲ ਨੇ ਹਜੇ ਤੱਕ ਇਹੋ ਜਿਹੀ ਕੋਈ ਡਿਕਲੇਰੇਸ਼ਨ ਨਹੀਂ ਦਿੱਤੀ। ਤੁਸੀਂ ਕਿਵੇਂ ਦੇਖਦੇ ਹੋ, ਅਕਾਲੀ ਦਲ ਦੇ ਨਾਲ BJP ਦਾ ਗੱਠਜੋੜ ਫਿਲਹਾਲ ਦੀ ਘੜੀ ਜ਼ਰੂਰੀ ਹੈ ਜਾਂ BJP ਨੂੰ ਜ਼ਰੂਰਤ ਉਸ ਚੀਜ਼ ਦੀ ਨਹੀਂ ਹੋ? ਕਿਵੇਂ ਮੰਨਦੇ ਹੋ ਇਸ ਨੂੰ?
ਮੈਂ ਹਜੇ ਸਮਝਦਾ ਵੀ ਹਜੇ ਉਹ ਸਮਾਂ ਨਹੀਂ, ਇੱਕ ਸਾਲ ਤੋਂ ਬਾਅਦ ਸਮਾਂ ਪਿਆ।
ਹੂੰ
ਹਰੇਕ ਪਾਰਟੀ ਪੂਰੇ ਜ਼ੋਰ ਨਾਲ ਆਪਦੇ ਸੰਗਠਨ ਨੂੰ ਮਜ਼ਬੂਤ ਕਰ ਰਹੀ ਆ। ਸਮੇਂ ਆਉਣ ਤੇ ਇਹ ਜਿਹੜੇ ਡਿਸੀਜਨ ਹੈ, ਸੈਂਟਰ ਗੌਰਮੈਂਟ ਜਿਹੜੀ ਸਾਡੀ ਕੇਂਦਰ ਦੀ ਜਿਹੜੀ ਸਾਡੀ ਪਾਰਟੀ ਆ, ਉਹ ਭਾਰਤੀ ਜਨਤਾ ਪਾਰਟੀ ਉਹ ਡਿਸੀਜਨ ਲਏਗੀ।
ਹੂੰ
ਇਹ ਕੋਈ ਸਾਡੇ ਲੈਵਲ ਦਾ ਡਿਸੀਜਨ ਨਹੀਂ ਹੈ।
ਪਰ ਹੋ ਸਕਦਾ ਕੀ ਮੰਨਦੇ ਹੋ, ਪੋਸੀਬਿਲਿਟੀਆਂ ਹੈ?
ਦੇਖੋ, ਦੁਨੀਆ ਹਰੇਕ ਚੀਜ਼ ਦੀ ਪੋਸੀਬਿਲਿਟੀ ਆ। ਪੋਸੀਬਿਲਿਟੀ ਕਿਉਂ ਨਹੀਂ ਹੋਣੀ ਚਾਹੀਦੀ? ਹਰੇਕ ਚੰਗੀ ਚੀਜ਼ ਲਈ ਪੋਸੀਬਿਲਿਟੀਆਂ ਹੋਣੀਆਂ ਚਾਹੀਦੀਆਂ ਨੇ। ਸੋ ਹਰੇਕ ਚੀਜ਼ ਦਾ ਦੇਖੋ, ਉਹ ਤਾਂ ਸਮੇਂ ਦੀ ਲੋੜ ਆ, ਸਮੇਂ ਦੇ ਮੁਤਾਬਕ ਕੀ ਲੋੜ ਹੈ।
ਹੂੰ
ਹਜੇ ਉਹ ਸਮਾਂ ਨਹੀਂ, ਸਾਲ ਤੋਂ ਬਾਅਦ ਸਮਾਂ ਆਏਗਾ, 6 ਮਹੀਨੇ ਤੋਂ ਬਾਅਦ ਸਮਾਂ ਆਏਗਾ, ਜਦੋਂ ਸਹੀ ਸਮਾਂ ਹੋਏਗਾ ਉਦੋਂ ਭਾਰਤੀ ਜਨਤਾ ਪਾਰਟੀ ਵੀ ਇਸ ਗੱਲ ਬਾਰੇ ਸੋਚੇਗੀ। ਸਾਡੀ ਪਾਰਟੀ ਜਿਹੜੀ ਆ ਬਹੁਤ ਜ਼ਿਆਦਾ ਸੋਚਵਾਨ ਆ, ਉਹ ਸੋਚਦੀ ਆ, ਉਹ ਐਕਸ਼ਨ ਵੀ ਕਰਦੀ ਆ, ਉਹ ਡਿਸੀਜਨ ਵੀ ਲੈਂਦੀ ਆ।
ਜੀ, ਆਪਾਂ ਗੱਲ ਕਿਸਾਨਾਂ ਦੀ ਕਰਾਂਗੇ। ਢਿੱਲੋਂ ਸਾਹਿਬ, ਕਿਸਾਨਾਂ ਦੇ ਨਾਲ ਭਾਜਪਾ ਦਾ ਅੰਕੜਾ 36 ਦਾ ਰਿਹਾ ਹੈਗਾ। ਪਹਿਲਾਂ ਕਿਸਾਨ ਅੰਦੋਲਨ ਹੋਇਆ, ਸਾਰਾ ਕੁਝ ਹੋਇਆ।
ਹੁਣ ਵਾਰ-ਵਾਰ ਇਸ ਚੀਜ਼ ਦੀ ਵੀ ਮੰਗ ਉੱਠਦੀ ਹੈ ਵੀ ਸਰਕਾਰ MSP ਕਿਉਂ ਨਹੀਂ ਦਿੰਦੀ। ਹਾਲਾਂਕਿ ਨਾਇਬ ਸਿੰਘ ਸੈਣੀ ਨੇ ਜਿਹੜੇ CM Haryana ਦੇ, ਉਹ ਵੀ ਕਹਿੰਦੇ ਨੇ, ਕਹਿੰਦੇ ਅਸੀਂ ਤਾਂ ਪੱਲਿਓਂ ਦੇਈ ਜਾਂਦੇ ਹਾਂ ਕੁਝ ਫਸਲਾਂ ਤੇ, ਪੰਜਾਬ ਸਰਕਾਰ ਕਿਉਂ ਨਹੀਂ ਦੇ ਸਕਦੀ? ਪਰ ਸਵਾਲ ਇਹ ਵੀ ਹੈ ਕਿ ਪੰਜਾਬ ਸਰਕਾਰ ਕੋਲੇ ਸੈਂਟਰ ਦੀ ਉਨੀ ਸਪੋਰਟ ਨਹੀਂ ਹੈ ਜਿੰਨੀ ਉੱਥੇ, ਕਿਉਂਕਿ ਡਬਲ ਇੰਜਨ ਸਰਕਾਰ ਹੈ। ਕੀ ਮੰਨਦੇ ਹੋ ਇਸ ਚੀਜ਼ ਨੂੰ ਵੀ ਜਿਹੜੀ ਆਪਣੀ ਕਿਸਾਨ ਨੇ ਉਹਨਾਂ ਲਈ ਭਾਜਪਾ ਕੀ ਸੋਚਦੀ ਹੈ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਲਈ?
ਇੱਕ ਤਾਂ ਪਹਿਲੀ ਗੱਲ ਇਹ ਆ ਪ੍ਰਭ ਜੀ, ਮੈਂ ਤੁਹਾਡੇ ਨਾਲ ਇਹ ਗੱਲ ਤੇ ਐਗਰੀ ਨਹੀਂ ਕਰਦਾ ਵੀ 36 ਦਾ ਅੰਕੜਾ। BJP ਸਰਕਾਰ ਜਿਹੜੇ ਸਪੈਸ਼ਲੀ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਆ, ਉਹ ਪੰਜਾਬ ਦੇ ਲੋਕਾਂ ਨੂੰ ਪਿਆਰ ਕਰਦੇ ਆ, ਪੰਜਾਬੀਆਂ ਨੂੰ ਬਹੁਤ ਜ਼ਿਆਦਾ ਚੰਗਾ ਸਮਝਦੇ ਆ। ਦੂਜੀ ਗੱਲ, ਪੰਜਾਬ ਦੇ ਕਿਸਾਨਾਂ ਦੇ ਲਈ, ਮੈਂ ਵੀ ਇੱਕ ਕਿਸਾਨ ਦਾ ਪੁੱਤ ਆ, ਮੈਨੂੰ ਪਤਾ ਕਿ ਕਿਸਾਨੀ ਲਾਹੇਵੰਦ ਨਹੀਂ। ਅਸੀਂ ਪੰਜਾਬ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਜਾਂ ਸੈਂਟਰ ਦੀ ਪਾਰਟੀ ਆ, ਮੈਂ ਇਹ ਗੱਲ 'ਚ ਪੂਰਾ ਵਿਸ਼ਵਾਸ ਕਰਦਾ ਕਿ ਪੰਜਾਬ ਜਿਹੜਾ ਪਿੰਡਾਂ 'ਚ ਵਸਦਾ, ਕਿ ਖੇਤੀ ਪ੍ਰਧਾਨ ਸੂਬਾ, ਪੰਜਾਬ ਉਦੋਂ ਖੁਸ਼ਹਾਲ ਹੋਏਗਾ ਜਦੋਂ ਪੰਜਾਬ ਦਾ ਕਿਸਾਨ ਖੁਸ਼ਹਾਲ ਹੋਏਗਾ।
ਹੂੰ
ਸੋ ਉਹਦੇ ਲਈ ਜਿਵੇਂ ਤੁਸੀਂ ਨਾਇਬ ਸਿੰਘ ਸੈਣੀ ਜੀ ਦੀ ਗੱਲ ਕੀਤੀ, ਉਹ 5 ਫਸਲਾਂ ਤੇ MSP ਦੇ ਰਹੇ ਆ, ਔਰ ਤੁਸੀਂ 36 ਦਾ ਅੰਕੜਾ ਕਹਿ ਰਹੇ ਹੋ। ਮੈਂ ਕਹਿੰਦਾ ਵੀ ਸੈਂਟਰ ਗੌਰਮੈਂਟ ਪੰਜਾਬ ਦੇ ਕਿਸਾਨਾਂ ਦੀ ਮਦਦ ਕਰ ਰਹੀ ਆ। ਜੋ MSP 2 ਫਸਲਾਂ ਤੇ ਮਿਲ ਵੀ ਰਹੀ ਆ, ਜੋ ਆਪਣੀ ਕਣਕ ਤੇ ਝੋਨਾ ਚੱਕਿਆ ਜਾ ਰਿਹਾ, ਇਹ CC limit ਜਿਹੜੀ ਆ ਸੈਂਟਰ ਸਰਕਾਰ ਵੱਲੋਂ ਹੀ ਦਿੱਤੀ ਜਾਂਦੀ ਆ।
ਹੂੰ
ਸੈਂਟਰ ਹੀ ਪੈਸਾ ਦਿੰਦਾ ਤਾਂ ਹੀ ਕਿਸਾਨ ਦੀ ਜਿਹੜੀ ਉਪਜ ਆ ਜਾਂ ਫਸਲ ਆ ਉਹ ਚੱਕੀ ਜਾਂਦੀ।
ਜੀ। ਢਿੱਲੋਂ ਸਾਹਿਬ, ਕੀ ਤੁਸੀਂ ਇਸ ਗੱਲ ਨੂੰ ਮੰਨਦੇ ਹੋ ਕਿ ਜਿਹੜੀਆਂ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ, Punjab ਦੇ ਵਿੱਚ ਵੀ ਬਹੁਤ ਸਾਰੀਆਂ ਨੇ, ਕਿਸਾਨਾਂ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਸਕੀਮਾਂ ਨੇ, ਆਯੁਸ਼ਮਾਨ ਨੇ, ਹੋਰ ਬੜਾ ਕੁਛ ਹੈ, ਕੀ ਮੰਨਦੇ ਹੋ ਕਿ ਭਾਜਪਾ ਉਹ ਸਕੀਮਾਂ ਪਿੰਡਾਂ ਦੇ ਲੋਕਾਂ ਤੱਕ ਪਹੁੰਚਾ ਨਹੀਂ ਸਕੀ ਜਾਂ ਪਿੰਡਾਂ ਦੇ ਲੋਕਾਂ ਨੂੰ ਦੱਸ ਨਹੀਂ ਸਕੀ ਕਿ ਇਹ ਸਟੇਟ ਦੀ ਨਹੀਂ ਹੈ, ਇਹ ਸੈਂਟਰ ਦੀ ਹੈ? ਕੀ ਇਸ ਚੀਜ਼ ਲਈ ਕਿਤੇ ਨਾ ਕਿਤੇ ਅਸਫਲ ਰਹੀ ਹੈ ਸਰਕਾਰ ਤੁਹਾਡੀ?
ਨਹੀਂ, ਬਿਲਕੁਲ ਨਹੀਂ ਜੀ, ਇਹ ਬਿਲਕੁਲ ਸਹੀ, ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ। ਜਿਹੜੇ ਸੈਂਟਰ ਦੀਆਂ ਸਕੀਮਾਂ ਨੇ, ਇਸ ਵੇਲੇ ਜਿਹੜਾ Punjab ਦੇ ਵਿੱਚ ਕੋਈ ਵਿਕਾਸ ਹੋ ਰਿਹਾ ਜਾਂ ਕੰਮ ਹੋ ਰਿਹਾ, ਜੋ ਸਕੀਮ ਆ ਉਹ 100% ਸੈਂਟਰ ਦੀਆਂ ਸਕੀਮਾਂ ਹੀ ਨੇ। ਅਸੀਂ ਇਹਦੇ ਲਈ ਇੱਕ ਉੱਦਮ ਵੀ ਕੀਤਾ ਸੀ ਕਿ ਪਿੰਡ-ਪਿੰਡ ਜਾ ਕੇ ਅਸੀਂ ਕੈਂਪ ਲਾਉਣੇ ਸ਼ੁਰੂ ਕੀਤੇ, ਉਹਦਾ ਰੌਲਾ ਮੌਜੂਦਾ ਸਰਕਾਰ ਨੂੰ ਲੱਗਿਆ ਕਿ ਇਹ ਤਾਂ ਭਾਰਤੀ ਜਨਤਾ ਪਾਰਟੀ ਦਾ ਨਾਂ ਹੋ ਜਾਏਗਾ।
ਪਰ ਉਹਦਾ ਵੀ ਰੌਲਾ ਪੈ ਗਿਆ ਸੀ ਜੀ।
ਜਿਹਦੀ ਸਕੀਮ ਆ, ਜਿਹੜਾ ਕੰਮ ਕਰ ਰਿਹਾ, ਨਾਂ ਤਾਂ ਉਹਦਾ ਹੋਣਾ ਹੀ ਆ। ਹੁਣ ਪਿੰਡ ਵਾਲਿਆਂ ਨੂੰ ਇਹ ਤਾਂ ਨਹੀਂ, ਇਹ ਤੁਹਾਨੂੰ ਪਤਾ ਵੀ ਜਿਹੜੇ 5 ਲੱਖ ਦੀ ਸਕੀਮ ਆ ਆਯੁਸ਼ਮਾਨ ਦੀ, ਜਿਹੜਾ ਕੋਈ ਗਰੀਬ ਨੇ ਇਲਾਜ ਕਰਾਉਣਾ, ਸੋ ਜਾਂ ਉਹਦੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਘਰ ਬਣਾਉਣੇ ਆ, ਜਿੰਨੀਆਂ ਸਕੀਮਾਂ ਨੇ ਸੈਂਟਰ ਦੀਆਂ ਨੇ, ਲੋਕਾਂ ਨੂੰ ਇਸ ਗੱਲ ਦਾ ਪਤਾ।
ਹੂੰ
ਜੇ ਅਸੀਂ ਦੱਸਣਾ ਚਾਹਿਆ ਉਹ ਸਾਨੂੰ ਰੋਕਿਆ ਗਿਆ। ਸੋ ਇਹ ਜਿਹੜੀ ਭਾਰਤੀ ਜਨਤਾ ਪਾਰਟੀ, ਉਹ ਇਹ ਨਹੀਂ ਹੈਗਾ ਕਿ ਅਸੀਂ ਆਂਧਰਾ 'ਚ ਆਹ ਕਰ ਦਿਆਂਗੇ ਤਾਂ Punjab 'ਚ ਨਹੀਂ ਕਰਾਂਗੇ। ਜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ ਤਾਂ ਜੇ ਉਹ ਦੂਜਿਆਂ ਸੂਬਿਆਂ 'ਚ ਤਾਂ Punjab ਦੇ ਵਿੱਚ ਵੀ ਆ, ਜੇ 5 ਲੱਖ ਦਾ ਬੀਮਾ ਤਾਂ Punjab ਦੇ ਵਿੱਚ ਵੀ ਆ। ਪਰ Punjab ਸਰਕਾਰ ਜਿਹੜੀ ਆ, ਮੈਂ ਕਈ ਗੱਲਾਂ 'ਤੇ ਕਹਿਣਾ ਚਾਹੁੰਦਾ ਕਿ Punjab ਸਰਕਾਰ ਨੂੰ Punjab ਦੀ ਜਿਹੜੀ ਇਕੋਨਮੀ ਦੇ ਬਾਰੇ, Punjab ਦੀਆਂ ਗੱਲਾਂ ਦੇ ਬਾਰੇ, ਹੁਣ ਇਹਨੇ 10 ਲੱਖ ਦੀ ਸਕੀਮ ਸੋਚੀ, ਮੈਂ ਕੱਲ੍ਹ ਪਰਸੋਂ ਸੋਚ ਰਿਹਾ ਸੀ, ਉਹਦੇ 'ਚ ਵੀ ਲੋਕਾਂ ਨੇ ਫਾਰਮ ਭਰਨ 'ਚ ਹੀ ਪੈਸੇ ਲੈਣੇ ਸ਼ੁਰੂ ਕਰਤੇ।
ਕਈ ਗੱਲਾਂ 'ਚ ਪੰਜਾਬ ਸਰਕਾਰ ਨੂੰ ਸੋਚਣਾ ਪੈਣਾ ਕਿ ਅਸੀਂ ਪੰਜਾਬ ਦੇ ਕਿਸ ਤਰ੍ਹਾਂ ਕਰ ਸਕਦੇ ਹਾਂ। ਜਿਵੇਂ ਪੰਜਾਬ ਦੇ ਵਿੱਚ ਇੰਡਸਟਰੀ ਜ਼ਿਆਦਾ ਆਵੇ, ਮੈਂ ਇਹਨਾਂ ਦੀ ਕਈ ਗੱਲਾਂ ਦੀ ਅਸੀਂ ਇਸ ਚੰਗੀ ਗੱਲ ਨੂੰ ਅਸੀਂ ਚੰਗੀ ਗੱਲ ਵੀ ਕਹਾਂਗੇ। ਜਿਵੇਂ ਪੰਜਾਬ ਸਰਕਾਰ ਨੇ ਪ੍ਰਧਾਨ ਮੰਤਰੀ ਤੇ ਇੰਡਸਟਰੀ ਮਿਨਿਸਟਰ ਜਾਪਾਨ ਗਏ, ਕੋਰੀਆ ਗਏ, ਚਲੋ ਕਾਮਯਾਬੀ ਮਿਲੀ ਜਾਂ ਨਹੀਂ ਮਿਲੀ ਇਹ ਵੱਖਰੀ ਗੱਲ ਆ, ਕੋਸ਼ਿਸ਼ ਕੀਤੀ।
ਹੂੰ ਕੋਸ਼ਿਸ਼ ਕੀਤੀ।
ਮੈਂ ਐਸੀ ਚੀਜ਼ ਨੂੰ ਐਪਰੀਸ਼ੀਏਟ ਕਰਦੇ ਹਾਂ ਕਿ ਜਾਪਾਨ ਤਾਂ ਗਏ ਨਾ, ਇੰਡਸਟਰੀ ਲਿਆਉਣੀ ਚਾਹੀ। ਸੋ ਅਸੀਂ ਚਾਹੁੰਦੇ ਹਾਂ ਕਿ ਕੋਈ ਵੀ ਲੈ ਕੇ ਪੰਜਾਬ ਦੇ ਲੋਕਾਂ ਲਈ ਸੋਚੋ, ਨਾ ਕਿ ਆਪਦੀ ਕੁਰਸੀ ਲਈ ਤੇ ਇੱਕ ਕਿੜ ਕਿੜ ਕੱਢਣ ਲਈ, ਇੱਕ ਦੂਜੇ ਲਈ ਲੜਾਈ ਲਈ, ਜਿਹੜਾ ਆਪਾਂ ਪੰਜਾਬੀ ਮਸ਼ਹੂਰ ਆ, ਉਹ ਚੀਜ਼ ਨਾ ਕਰੀਏ।
ਹੂੰ ਹੂੰ ਜੀ ਢਿੱਲੋਂ ਸਾਹਿਬ, ਤੁਸੀਂ ਕਿੜ ਕੱਢਣ ਦੀ ਗੱਲ ਕੀਤੀ ਹੈ। ਤੁਸੀਂ ਲੰਬਾ ਸਮਾਂ ਹੋ ਗਿਆ ਤੁਹਾਨੂੰ ਪੰਜਾਬ ਦੀ ਸਿਆਸਤ 'ਚ, ਤੁਸੀਂ MLA ਰਹਿ ਚੁੱਕੇ ਹੋ ਬਰਨਾਲਾ ਹਲਕੇ ਤੋਂ। ਜਦੋਂ ਤੁਸੀਂ ਸਿਆਸਤ ਸ਼ੁਰੂ ਕੀਤੀ ਸੀ ਤੇ ਜਿਹੜੀ ਸਿਆਸਤ ਹੁਣ ਹੈ, ਉਸ ਸਿਆਸਤ ਦੇ ਵਿੱਚ ਕਿੰਨਾ ਫਰਕ ਮੰਨਦੇ ਹੋ? ਦੂਜਾ ਸਵਾਲ ਇਹਦੇ ਨਾਲ ਹੀ ਮੇਰਾ ਇਹ ਹੈ ਕਿ ਜਿਸ ਤਰ੍ਹਾਂ ਹੁਣ ਭਾਸ਼ਾ ਦਾ ਜਿਹੜੀ ਮਰਿਆਦਾ ਆਪਾਂ ਨੂੰ ਪਤਾ ਹੀ ਹੈ ਕਿੰਨੀ ਕੁ ਰਹੀ ਹੈ ਸਿਆਸਤ ਦੇ ਵਿੱਚ, ਇਹਦਾ ਕਿੰਨਾ ਫਰਕ ਪਿਆ? ਤੇ ਇੱਕ ਮਸ਼ਹੂਰੀਆਂ ਬਹੁਤ ਜ਼ਿਆਦਾ ਹੋ ਗਈਆਂ ਹੁਣ, ਆਪਾਂ ਅਕਸਰ ਦੇਖਿਆ ਕਿ ਕਹਿੰਦੇ ਜੋ ਸੋਸ਼ਲ ਮੀਡੀਆ ਤੇ ਚੱਲਦਾ ਉਹੀ ਦਿਖਦਾ। ਸੋ ਕਿੰਨਾ ਫਰਕ ਪਿਆ ਸਿਆਸਤ ਦੇ ਵਿੱਚ ਉਦੋਂ ਤੋਂ ਲੈ ਕੇ ਹੁਣ ਤੱਕ?
ਜ਼ਮੀਨ ਆਸਮਾਨ ਦਾ ਫਰਕ ਪੈ ਗਿਆ ਜੀ। ਉਸ ਤੋਂ ਸਿਆਸਤ ਤੋਂ ਲੈ ਕੇ 2007 ਚ ਜਦੋਂ ਮੈਂ ਇਲੈਕਸ਼ਨ ਲੜੀ ਸੀ, ਅੱਜ ਆਲਮੋਸਟ 19-20 ਸਾਲ ਹੋ ਗਏ, 20 ਸਾਲ ਹੋ ਚੱਲੇ।
20 ਸਾਲ ਹੋ ਚੱਲੇ। ਹਾਂਜੀ।
ਸੋ ਉਦੋਂ ਸਿਧਾਂਤਾਂ ਦੀ ਸਾਡੀ ਲੜਾਈ ਸੀ, ਵਿਕਾਸ ਦੀ। ਮੈਂ ਬਰਨਾਲੇ ਨੂੰ ਜ਼ਿਲ੍ਹਾ ਬਣਾਇਆ, ਸੜਕਾਂ ਕੀਤੀਆਂ, ਜੋ ਲੋਕਾਂ ਦੀ ਮੰਗ ਸੀ ਉਹ ਲੋਕਾਂ ਦੇ ਨਾਲ ਰਲ ਕੇ ਵੀ ਕਿ ਪੰਜਾਬ ਦੇ ਲੋਕ, ਮੈਂ ਇੱਕ ਚੀਜ਼ 'ਚ ਸਾਰੀ ਦੁਨੀਆ 'ਚ ਪੰਜਾਬੀ ਕਾਮਯਾਬ ਨੇ। ਮੈਂ ਇਹ ਚੀਜ਼ ਦੀ ਦਾਤ ਦਿੰਦਾ ਕਿ ਜਿਹੜੇ ਪੰਜਾਬੀ ਨੇ ਬਹੁਤ ਮਿਹਨਤੀ ਨੇ, ਇਮਾਨਦਾਰ ਨੇ। ਜੇ ਪੰਜਾਬੀ ਤੇ ਕਰਜ਼ਾ ਚੜ੍ਹਿਆ ਉਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ।
ਹੂੰ
ਸੋ ਇਹ ਪੰਜਾਬ ਦੀ ਇੱਕ, ਪੰਜਾਬ ਤੁਸੀਂ ਦੇਖ ਲਓ, ਆਸਟ੍ਰੇਲੀਆ ਜਾ ਕੇ ਇੱਕ ਆਦਮੀ ਕੋਲ 1 ਲੱਖ ਏਕੜ ਤੋਂ ਜ਼ਿਆਦਾ ਵੱਡੀ ਜ਼ਮੀਨ ਉਹ ਖੇਤੀ ਕਰ ਰਿਹਾ। ਅਮਰੀਕਾ 'ਚ ਲਾ ਲਓ 38-38 ਹਜ਼ਾਰ ਏਕੜ, 40-40 ਹਜ਼ਾਰ ਏਕੜ ਆਪਣੇ ਪੰਜਾਬੀ ਭਰਾ ਨੇ ਜਿਹੜੇ ਉੱਥੇ ਕਾਮਯਾਬ ਨੇ। ਜਦੋਂ ਦੁਨੀਆ ਤੇ ਆਪਾਂ ਕਾਮਯਾਬ ਤਾਂ ਆਪਾਂ ਪੰਜਾਬ 'ਚ ਕਿਉਂ ਨਹੀਂ ਕਾਮਯਾਬ ਹੁੰਦੇ? ਇਹ ਜਿਹੜੀ ਗੱਲ ਤੁਸੀਂ ਕਹੀ ਆ, ਜਿਹੜੀ ਸਿਆਸਤ ਆ ਉਹ ਬਹੁਤ ਨੀਚੇ ਗਿਰ ਚੁੱਕੀ ਆ।
ਹੂੰ
ਅੱਜ ਕੱਲ੍ਹ ਜਿਹੜਾ ਮੈਂ Channi ਸਾਹਿਬ ਦੀ ਟਵੀਟ ਕੀਤੀ ਆ, ਉਹ ਵੀ ਇਸੇ ਗੱਲ ਨੂੰ ਦੇਖਦੇ ਕਿ ਲੜਾਈ ਝਗੜਿਆਂ ਨੂੰ ਛੱਡੀਏ, ਆਪਾਂ ਪੰਜਾਬ ਦੀ ਸੋਚ ਕਰੀਏ, ਪੰਜਾਬ ਦੇ ਬਾਰੇ ਸੋਚੀਏ ਕਿ ਸਾਡਾ ਪੰਜਾਬ ਕਿੱਥੇ ਜਾ ਰਿਹਾ।
ਮੰਨਦੇ ਹੋ ਕਿ ਪੰਜਾਬ ਦਾ ਗ੍ਰਾਫ ਬਹੁਤ ਜ਼ਿਆਦਾ ਖਰਾਬ ਹੋਇਆ?
ਮੈਂ ਤਾਂ ਤੁਹਾਨੂੰ ਦੱਸਿਆ ਜੀ ਕਿ ਪੰਜਾਬ ਨੰਬਰ 1 ਹੁੰਦਾ ਸੀ, ਅੱਜ 19ਵੇਂ ਨੰਬਰ ਤੇ ਚਲਿਆ ਗਿਆ। ਉੱਤਰ ਪ੍ਰਦੇਸ਼ 19ਵੇਂ ਨੰਬਰ ਤੇ ਸੀ, ਅੱਜ ਵਿਕਾਸ ਦੇ ਵਿੱਚ ਨੰਬਰ 2 ਤੇ ਆ ਗਿਆ।
ਹੂੰ
ਸੋ ਬਹੁਤ ਵੱਡੀ ਗਿਰਾਵਟ ਆਈ ਹੈ। ਪੰਜਾਬ ਨੂੰ ਇੱਕ ਵੱਡੇ ਵਿਜ਼ਨ ਦੀ ਲੋੜ ਆ, ਪੰਜਾਬ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ। ਸਾਰੇ ਆਪਾਂ ਇੱਕ ਪੰਜਾਬ ਦੇ ਲਈ ਸੋਚੀਏ, ਜਿਹੜਾ ਆਪਣਾ ਘਰ ਆ, ਜੇ ਆਪਣਾ ਪੰਜਾਬ ਆ, ਜੇ ਪੰਜਾਬ ਖੁਸ਼ਹਾਲ ਹੋਊ ਆਪਾਂ ਤਾਂ ਹੀ ਖੁਸ਼ਹਾਲ ਹੋਵਾਂਗੇ। ਇਹ ਜਿਹੜੇ ਇੰਡੀਵਿਜੂਅਲ ਲੜਾਈ ਲੜੀ ਜਾਂਦੇ ਆ, ਜਿਹੜਾ ਤੁਸੀਂ ਕਿਹਾ ਵੀ ਗ੍ਰਾਫ ਗਿਰ ਗਿਆ ਬਹੁਤ ਜ਼ਿਆਦਾ, ਇਹੀ ਸਾਡਾ ਚਿੰਤਾ ਦਾ ਵਿਸ਼ਾ।
ਢਿੱਲੋਂ ਸਾਹਿਬ, ਮੇਰਾ ਸਵਾਲ ਇੱਕ ਇਹ ਵੀ ਹੈ ਕਿ ਜਿਹੜੇ ਜਿਹੜੇ ਸੂਬਿਆਂ ਦੇ ਵਿੱਚ ਭਾਜਪਾ ਨੇ ਸਰਕਾਰ ਬਣਾਈ ਹੈ, ਹੁਣ ਆਪਾਂ ਗੱਲ ਕਰੀਏ ਆਪਣੀ ਮਹਾਰਾਸ਼ਟਰ ਦੀ, ਉੱਥੇ ਵੀ ਇਹੋ ਹੋਇਆ, ਰੀਸੈਂਟ ਐਗਜ਼ਾਮਪਲ ਹੈ। ਉੱਥੇ ਜਿਹੜੀਆਂ ਰੀਜਨਲ ਪਾਰਟੀਆਂ ਨੇ ਉਹ ਖਤਮ ਹੋ ਗਈਆਂ। ਜਿਹੜੀਆਂ ਉੱਥੋਂ ਦੀਆਂ ਖੇਤਰੀ ਪਾਰਟੀ ਸੀ, ਉਹ ਲਗਭਗ ਪਹਿਲਾਂ ਉਹਨਾਂ ਦੇ ਨਾਲ ਇੱਕ ਅਲਾਇੰਸ ਕੀਤਾ ਜਾਂਦਾ, ਅਲਾਇੰਸ ਤੋਂ ਬਾਅਦ 2 ਜਾਂ 3 ਟਰਮਸ ਤੋਂ ਬਾਅਦ ਭਾਜਪਾ ਪੂਰੀ ਤਰ੍ਹਾਂ ਨਾਲ ਉੱਥੇ ਹੈ ਜਿਹੜਾ ਆਪਣਾ ਰਾਜ ਕਰ ਲੈਂਦੀ ਹੈ। ਜਿਹੜੀਆਂ ਇਹ ਰੀਜਨਲ ਪਾਰਟੀਆਂ ਖਤਮ ਹੋ ਰਹੀਆਂ ਨੇ, ਇਹਨਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ Punjab ਦੇ ਵਿੱਚ ਅਕਾਲੀ ਦਲ ਦਾ ਗ੍ਰਾਫ ਪਿਛਲੇ ਦਿਨੀ ਬਹੁਤ ਡਿੱਗਿਆ, ਚਲੋ ਹੁਣ ਉਸ ਚੀਜ਼ ਨੂੰ ਕਿਤੇ ਨਾ ਕਿਤੇ ਰਿਕਵਰੀ ਹੋ ਰਹੀ ਹੈ, ਪਰ ਇਸ ਚੀਜ਼ ਨੂੰ ਮੰਨਦੇ ਹੋ ਕਿ ਭਾਜਪਾ ਇਸ ਲਈ ਹੁਣ ਜਾਣੀ ਜਾ ਰਹੀ ਹੈ ਕਿ ਰੀਜਨਲ ਪਾਰਟੀਆਂ ਨੂੰ ਭਾਜਪਾ ਬਿਲਕੁਲ ਖਤਮ ਕਰ ਦਿੰਦੀ ਹੈ?
ਬਿਲਕੁਲ ਗਲਤ ਹੈ ਜੀ। ਨਹੀਂ, ਲੋਕ ਜਿਵੇਂ ਆਪਣਾ ਇੱਕ ਕਹਾਵਤ ਹੈ ਨਾ ਕਿ ਪਬਲਿਕ ਸਭ ਕੁਝ ਜਾਣਤੀ ਹੈ। ਜਿਹੜਾ ਲੋਕਾਂ ਲਈ ਕੰਮ ਕਰਦਾ, ਜਿਹੜੀ ਪਾਰਟੀ, ਤੁਸੀਂ ਰੀਜਨਲ ਪਾਰਟੀ ਨੂੰ ਲਾ ਲਓ, ਲੋਕੀ ਪਸੰਦ ਕਰਦੇ ਆ ਵੀ ਸਾਡੀ ਰੀਜਨਲ ਪਾਰਟੀ ਹੋਵੇ। ਮੈਂ ਆਪ ਇਹ ਗੱਲ ਕਰਦਾ ਕਿ ਹਰੇਕ ਸੂਬੇ ਵਿੱਚ ਰੀਜਨਲ ਪਾਰਟੀ ਦਾ ਹੋਣਾ ਜ਼ਰੂਰੀ ਆ।
ਜੀ।
ਠੀਕ ਹੈ, ਪਰ ਜਿਹੜੀ ਨੈਸ਼ਨਲ ਪਾਰਟੀ ਆ ਉਹਦੇ ਕੋਲ ਰਿਸੋਰਸਿਸ ਹੋ ਕੇ ਲੋਕੀ ਇਹ ਦੇਖਦੇ ਵੀ ਕੰਮ ਕੌਣ ਕਰਦਾ। ਸੋ ਜਿਹੜੇ ਸੂਬਿਆਂ ਤੁਸੀਂ ਗੱਲ ਕਰ ਰਹੇ ਹੋ ਕਿ ਰੀਜਨਲ ਪਾਰਟੀਆਂ ਖਤਮ ਹੋ ਗਿਆ, ਕਿ ਰੀਜਨਲ ਪਾਰਟੀਆਂ ਦਾ ਵਿਜ਼ਨ ਛੋਟਾ ਰਹਿ ਗਿਆ, ਨੈਸ਼ਨਲ ਪਾਰਟੀਆਂ ਨੇ ਆ ਕੇ ਕੰਮ ਕੀਤੇ। ਹੁਣ ਭਾਰਤੀ ਜਨਤਾ ਪਾਰਟੀ ਇਸ ਵੇਲੇ ਦੇਖੋ 2014 ਤੋਂ ਲੈ ਕੇ ਹੁਣ ਤੱਕ ਨਰਿੰਦਰ ਮੋਦੀ ਜੀ ਫਿਰ ਦੁਬਾਰਾ ਪ੍ਰਧਾਨ ਮੰਤਰੀ ਬਣੇ ਆ। ਕਾਂਗਰਸ ਪਾਰਟੀ 100 ਦਾ ਸੀਟਾਂ ਤੋਂ ਜ਼ਿਆਦਾ ਨਹੀਂ ਟੱਪ ਸਕੀ। ਕਿਉਂ? ਲੋਕੀ ਇਹ ਦੇਖਦੇ ਆ ਵੀ ਕਿਹੜੀ ਪਾਰਟੀ ਸਾਡੇ ਮੁਲਕ ਨੂੰ ਜਾਂ ਸਾਡੇ ਸੂਬੇ ਨੂੰ ਉੱਪਰ ਉਠਾ ਸਕਦੀ ਆ, ਅਸੀਂ ਉਹਦੇ ਨਾਲ ਜਾਵਾਂਗੇ। ਲੋਕਾਂ ਦੀ ਜਿਹੜੀ ਸੋਚ ਆ, ਆਪਣੇ ਯੂਥ ਦੀ ਸੋਚ ਆ, ਨੌਜਵਾਨ ਦੀ ਸੋਚ ਆ, ਆਪਣੇ ਸਾਰਿਆਂ ਦੀ ਸੋਚ ਆ, ਉਹ ਅੱਗੇ ਕੀ ਸੀਗਾ ਕਿ ਅੱਗੇ ਇੱਕ ਸੀਗਾ ਕਿ ਇੱਕ ਪਾਸੇ ਤੁਰੇ ਜਾਣਾ। ਹੁਣ ਕਹਿੰਦੇ ਵੀ ਸਾਡੇ ਲਈ ਕਿਹੜੀ ਪਾਰਟੀ ਬਿਹਤਰ ਆ, ਅਸੀਂ ਕਿਹਨੂੰ ਅੱਗੇ ਲਿਆਉਣਾ। ਸੋ ਲੋਕਾਂ ਦੀ ਸੋਚ ਦੇ ਨਾਲ ਲੋਕੀ ਵੋਟ ਕਰਦੇ ਆ।
ਢਿੱਲੋਂ ਸਾਹਿਬ, ਆਪਾਂ ਅਕਸਰ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਵੱਡੇ ਲੀਡਰ ਭਾਜਪਾ ਦੇ ਵਿੱਚ ਆਏ ਨੇ, ਖਾਸ ਕਰਕੇ ਕਾਂਗਰਸ ਦੇ ਵਿੱਚੋਂ ਵੀ, ਹਾਲਾਂਕਿ ਹੁਣ ਤਾਂ ਅਕਾਲੀ ਦਲ ਵਾਲਾ ਦੌਰ ਵੀ ਸ਼ੁਰੂ ਹੋ ਗਿਆ। ਹੁਣ ਕਹਿੰਦੇ ਕਿ ਜ਼ਿਆਦਾਤਰ ਲੀਡਰ ਇਸ ਕਰਕੇ ਭਾਜਪਾ 'ਚ ਜਾ ਰਹੇ ਨੇ ਕਿਉਂਕਿ ਕਾਂਗਰਸ ਤੇ ਬਾਕੀ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਲਗਭਗ ਪਤਾ ਹੈ ਵੀ ਇਸ ਏਰੀਏ ਤੋਂ ਇਸ ਐਮਐਲਏ ਨੇ ਚੋਣ ਲੜਨੀ ਹੈ। BJP ਕੋਲੇ ਉਮੀਦਵਾਰ ਹਜੇ ਘੱਟ ਨੇ Punjab ਦੇ ਵਿੱਚ, ਕਿਉਂਕਿ ਹਜੇ Punjab ਦੇ ਵਿੱਚ ਉਹ ਆਪਣਾ ਪੈਰ ਪਸਾਰ ਰਹੇ ਨੇ। ਕਹਿੰਦੇ ਇਸ ਕਰਕੇ ਕੋਸ਼ਿਸ਼ ਹੈ, ਸਾਰੇ ਲੀਡਰ ਇਸ ਕਰਕੇ ਭਾਜਪਾ ਵੱਲ ਰੁਖ ਕਰ ਰਹੇ ਨੇ ਕਿ ਚਲੋ ਸਾਨੂੰ ਕਿਤੋਂ ਨਾ ਕਿਤੋਂ ਐਮਐਲਏ ਦੀ ਸੀਟ ਮਿਲ ਜੂਗੀ, ਤੇ ਭਾਜਪਾ ਵੀ ਇਹ ਚਾਹੁੰਦੀ ਹੈ ਵੀ ਚਲੋ ਸਾਡੇ ਐਮਐਲਏ ਦੇ ਕੈਂਡੀਡੇਟ ਪੂਰੇ ਹੋ ਜਾਣ। ਇਹ 117, ਇਸ ਨੂੰ ਕਿਵੇਂ ਦੇਖਦੇ ਹੋ?
ਨਹੀਂ, ਐਸੀ ਕੋਈ ਗੱਲ ਨਹੀਂ ਜੀ। Punjab ਦੇ ਵਿੱਚ ਜਿਹੜੇ ਲੋਕ ਆ ਰਹੇ ਨੇ ਉਹ ਨਰਿੰਦਰ ਮੋਦੀ ਜੀ ਦੀ ਸੋਚ ਨੂੰ, ਭਾਰਤੀ ਜਨਤਾ ਪਾਰਟੀ ਦੀ ਸੋਚ ਨੂੰ ਔਰ ਨੈਸ਼ਨਲ ਲੈਵਲ ਤੇ ਜੋ ਡਿਵੈਲਪਮੈਂਟ ਹੋ ਰਹੀ ਆ ਜਾਂ ਦੂਜੀ ਜਿੱਥੇ ਭਾਰਤੀ ਜਨਤਾ ਪਾਰਟੀ ਸਰਕਾਰ ਆ ਉੱਥੇ ਜਿਹੜੀ ਵਿਕਾਸ ਹੋ ਰਿਹਾ ਉਹਨੂੰ ਦੇਖ ਕੇ ਲੋਕ ਆ ਰਹੇ ਆ। ਉਹ ਲੋਕਾਂ ਦੀ ਇੱਕ ਤਰ੍ਹਾਂ ਦੀ ਲੋਕਾਂ ਦੀ ਸੋਚ ਵਾਲੇ ਲੋਕ ਜੁੜ ਰਹੇ ਆ ਭਾਰਤੀ ਜਨਤਾ ਪਾਰਟੀ ਨਾਲ ਕਿ ਜਿਹੜਾ Punjab ਦਾ ਵੀ ਭਲਾ ਕਰ ਸਕਣ। ਇਹ ਕੋਈ ਇਹ ਨਹੀਂ ਕਿ ਇਹਨੂੰ ਟਿਕਟ ਮਿਲਣ ਦੀ ਜਾਂ ਨਾ ਟਿਕਟ ਮਿਲਣ ਦੀ, ਭਾਰਤੀ ਜਨਤਾ ਪਾਰਟੀ ਕੋਲੇ ਟਿਕਟਾਂ ਦੇ ਇਲੈਕਸ਼ਨ ਲੜਨ ਦੀ ਕੋਈ ਥੋੜ ਨਹੀਂ ਹੈ।
ਜੀ, ਢਿੱਲੋਂ ਸਾਹਿਬ, ਪ੍ਰਧਾਨ ਮੰਤਰੀ ਬਹੁਤ ਘੱਟ Punjab ਆਏ ਨੇ ਕੰਪੈਰੀਟਿਵਲੀ, ਬਾਕੀ ਸਟੇਟਾਂ 'ਚੋਂ ਬਹੁਤ ਜ਼ਿਆਦਾ ਗਏ ਨੇ ਪਰ Punjab 'ਚੋਂ ਬਹੁਤ ਘੱਟ ਆਏ ਨੇ। ਜਦੋਂ ਇੱਕ ਦੋ ਵਾਰੀ ਆਏ ਤਾਂ ਰੌਲਾ ਵੀ ਬਹੁਤ ਜ਼ਿਆਦਾ ਪਿਆ। ਅਜਿਹੀ ਸਥਿਤੀ ਦੇ ਵਿੱਚ ਹੁਣ ਤੁਸੀਂ ਸੂਬੇ ਦੇ ਮੀਤ ਪ੍ਰਧਾਨ ਹੋ, ਤੁਹਾਡੀ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਕਦੇ ਮੁਲਾਕਾਤ ਹੋਈ ਜਾਂ ਉਹਨਾਂ ਦੀ ਸੀਨੀਅਰ ਲੀਡਰਸ਼ਿਪ ਨਾਲ ਮੁਲਾਕਾਤ ਜਿਹੜੀ ਹੋਈ, Punjab ਦੇ ਵਿਜ਼ਨ ਨੂੰ ਲੈ ਕੇ ਤੁਸੀਂ ਕੋਈ ਗੱਲਬਾਤ ਰੱਖੀ, ਤੁਹਾਡਾ ਕਿਸ ਤਰ੍ਹਾਂ ਦਾ ਵਾਰਤਾਲਾਪ ਉਹਨਾਂ ਦੇ ਨਾਲ ਹੈ, ਉਹ ਕੀ ਸੋਚਦੇ ਨੇ Punjab ਨੂੰ ਲੈ ਕੇ?
ਦੇਖੋ, ਭਾਰਤੀ ਜਨਤਾ ਪਾਰਟੀ ਹਮੇਸ਼ਾ Punjab ਦੇ ਭਲੇ ਲਈ, Punjab ਦੀ ਤਰੱਕੀ ਦੇ ਲਈ ਸਾਡੀ ਹਮੇਸ਼ਾ ਗੱਲਬਾਤ ਹੁੰਦੀ ਆ। ਪੂਰੀ ਤੌਰ ਤੇ ਜ਼ਿੰਮੇਵਾਰੀ ਨਾਲ ਸੋਚਦੇ ਆ। ਉਹ ਇਹ ਚਾਹੁੰਦੇ ਆ ਵੀ Punjab ਜਿਵੇਂ ਬਾਕੀ ਦੇ ਸੂਬਾ, ਹੁਣ ਦੇਖੋ ਜੇ ਸਾਡਾ ਹਰਿਆਣਾ ਤਰੱਕੀ ਕਰ ਰਿਹਾ ਤਾਂ Punjab ਕਿਉਂ ਨਾ ਕਰੇ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ Punjab 'ਚ ਕੀ ਹੋਣਾ ਚਾਹੀਦਾ, ਇਹ ਵੀ ਭਾਰਤੀ ਜਨਤਾ ਪਾਰਟੀ ਦੇ ਮੇਨ ਏਜੰਡੇ 'ਚ ਹੈ।
ਪਰ ਜਿਹੜੇ ਪਿੱਛੇ ਜੇ ਹੜ੍ਹ ਆਏ ਸੀ, ਹੁਣ ਰੌਲਾ ਤਾਂ ਇਹ ਵੀ ਚੱਲ ਰਿਹਾ, ਕਹਿੰਦੇ ਉਹਦੇ ਵਾਸਤੇ ਹਜੇ ਤੱਕ ਸਰਕਾਰ ਨੇ ਕੁਝ ਵੀ ਨਹੀਂ ਦਿੱਤਾ।
ਦੇਖੋ ਪ੍ਰਭ, ਇਹ ਤਾਂ ਗੱਲਾਂ ਨੇ ਜੀ ਕਿ ਪ੍ਰਧਾਨ ਮੰਤਰੀ ਸਾਹਿਬ ਆਏ, ਦੇਖੋ ਵਿਦੇਸ਼ ਤੋਂ ਆਏ ਸੀ, ਉਸੇ ਰਾਤ ਜਦੋਂ ਆਏ ਸਵੇਰੇ ਮਾਰਨਿੰਗ ਇੱਥੇ ਪਹੁੰਚੇ। ਉਹਨਾਂ ਦਾ ਕੰਸਰਨ ਸੀ Punjab ਦੇ ਬਾਰੇ, ਤੁਸੀਂ ਕਹਿੰਦੇ ਆਉਂਦੇ ਨਹੀਂ, ਉਹਨਾਂ ਨੇ ਆਏ। ਜੋ Punjab ਦੇ ਉਦੋਂ ਮੁੱਖ ਮੰਤਰੀ ਸਾਹਿਬ ਤਾਂ ਬਿਮਾਰ ਸੀ, ਚੀਫ ਸੈਕਟਰੀ ਸਾਹਿਬ, ਇਹਨਾਂ ਦੇ ਮੰਤਰੀ ਸਾਹਿਬਾਨ ਉੱਥੇ ਗਏ। ਜੋ ਇਹਨਾਂ ਨੇ ਕਿਹਾ ਵੀ ਸਾਡੇ ਕੋਲ ਜੀ 13,000 ਕਰੋੜ ਪਿਆ, ਸਾਨੂੰ ਇਹਦੇ 'ਚ ਘਾਟਾ 1600 ਕਰੋੜ ਰੁਪਇਆ ਕੁਛ ਚਾਹੀਦਾ। ਪ੍ਰਧਾਨ ਮੰਤਰੀ ਸਾਹਿਬ ਨੇ ਤੁਰੰਤ ਕਿਹਾ ਵੀ 1600 ਕਰੋੜ ਰੁਪਇਆ ਤੁਹਾਨੂੰ ਮਿਲੂਗਾ। ਦੇਖੋ, Punjab ਹਮੇਸ਼ਾ ਕੇਂਦਰ ਦੇ ਹਮੇਸ਼ਾ ਸੋਚ ਰਿਹਾ। ਭਾਰਤੀ ਜਨਤਾ ਪਾਰਟੀ ਖਾਸ ਕਰਕੇ ਸਾਡੇ ਜਿਹੜੇ ਪ੍ਰਧਾਨ ਮੰਤਰੀ ਜੀ ਨੇ, ਉਹ ਤਾਂ ਨਰਿੰਦਰ ਮੋਦੀ ਜੀ ਨੂੰ ਬਹੁਤ ਜ਼ਿਆਦਾ, ਨਰਿੰਦਰ ਮੋਦੀ ਜੀ Punjab ਦੇ ਲੋਕਾਂ ਨੂੰ ਬਹੁਤ ਜ਼ਿਆਦਾ ਚਾਹੁੰਦੇ।
ਪਰ ਢਿੱਲੋਂ ਸਾਹਿਬ ਕਹਿੰਦੇ 1600 ਕਰੋੜ ਆਏ ਤਾਂ ਨਹੀਂ ਨਾ।
ਉਹ ਇੱਥੇ ਹੀ ਰਹੇ, ਪਰਿਵਾਰੀ ਇੱਥੇ ਆਏ ਆ ਜੀ।
ਸਰਕਾਰ ਤਾਂ ਕਹਿੰਦੀ ਆਏ ਨਹੀਂ।
ਸਰਕਾਰ ਤੁਸੀਂ ਸਮਝਦੇ ਨਹੀਂ, ਸਰਕਾਰ ਤਾਂ ਹਰੇਕ ਚੀਜ਼ ਨੂੰ ਕਹਿੰਦੀ ਹੈ ਜੀ। ਤੁਸੀਂ ਸੋਚੋ, ਇੱਕ ਜਿਹੜੀ ਚੀਜ਼ ਉੱਥੋਂ ਸੈਂਟਰ 'ਚੋਂ ਆਉਂਦੀ ਆ, ਉਹਦੀ ਯੂਟਿਲਾਈਜੇਸ਼ਨ ਵੀ ਦਿਓ। ਜੇ ਉਹਦਾ ਕੋਈ ਸਰਟੀਫਿਕੇਟ ਦਿਓਗੇ, ਇੱਥੇ ਪੈਸਾ ਆਇਆ ਗਿਆ। ਦੇਖੋ, ਤੁਸੀਂ ਐਵੇਂ ਜਮ੍ਹਾਂ ਖਾਤੇ ਨਾਲ ਗੱਲਾਂ ਕਰਕੇ ਨਹੀਂ, ਸੈਂਟਰ ਕਦੇ ਮਨਾ ਨਹੀਂ ਕਰਦੇ। ਸੈਂਟਰ ਦੇ ਵਿੱਚ ਮੈਂ ਹਮੇਸ਼ਾ ਦੇਖਿਆ, ਇਹ ਨਹੀਂ ਕਹਿੰਦੇ ਵੀ ਭਾਰਤੀ ਜਨਤਾ ਪਾਰਟੀ, ਕੋਈ ਵੀ ਕੇਂਦਰ ਦੀ ਸਰਕਾਰ ਹੋਊਗੀ, ਸਾਰੇ ਸੂਬੇ ਉਹਦੇ ਲਈ ਇੱਕ ਹੁੰਦੇ ਆ। ਇੱਕ ਪਰਿਵਾਰ ਦੇ ਵਿੱਚ ਕਿੰਨੇ ਭਰਾ ਹੁੰਦੇ ਆ, ਸਾਰੇ ਪਿਓ ਲਈ ਸਾਰੇ ਇੱਕੋ ਜਿਹੇ ਹੁੰਦੇ ਆ। ਸੋ ਇਸ ਲਈ Punjab ਨਾਲ ਕੋਈ ਵਿਤਕਰਾ ਨਹੀਂ। ਭਾਰਤੀ ਜਨਤਾ ਪਾਰਟੀ Punjab ਨੂੰ ਚਾਹੁੰਦੀ ਆ, ਭਾਰਤੀ ਜਨਤਾ ਪਾਰਟੀ Punjab ਦਾ ਭਲਾ ਚਾਹੁੰਦੀ ਆ। ਤਾਂ ਹੀ ਮੈਂ ਕਹਿੰਦਾ ਵੀ ਲਾਈਕ ਮਾਈਂਡਡ ਲੋਕ ਆਉਣ ਤਾਂ ਕਿ ਆਪਾਂ Punjab ਨੂੰ ਅੱਗੇ ਲੈ ਸਕੀਏ।
ਜਿਹੜੇ ਹੁਣ ਪ੍ਰਧਾਨ ਬਣੇ ਨੇ ਨਵੇਂ ਨੈਸ਼ਨਲ ਪੱਧਰ ਤੇ ਨਿਤਿਨ ਨਵੀਨ ਜੀ, ਉਹਨਾਂ ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਭਾਜਪਾ ਕੋਸ਼ਿਸ਼ ਕਰਦੀ ਹੈ ਕਿ ਸਮੇਂ-ਸਮੇਂ ਤੇ ਲੀਡਰਸ਼ਿਪ ਦੇ ਵਿੱਚ ਬਦਲਾਅ ਜਿਹੜਾ ਉਹ ਅਕਸਰ ਹੁੰਦਾ ਰਹਿੰਦਾ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਹਾਂ, ਦੇਖੋ ਪ੍ਰਭ ਜੀ, ਬਹੁਤ ਵੱਡੀ ਤੇ ਕਿੱਡੀ ਉੱਚੀ ਸੋਚ ਆ। ਇੱਕ 45 ਸਾਲ ਦੇ ਨੌਜਵਾਨ ਨੂੰ ਇੱਕ ਪਾਰਟੀ ਨੇ ਪ੍ਰਧਾਨ ਬਣਾਇਆ ਔਰ ਕੱਲ੍ਹ ਹੀ ਸਟੇਟਮੈਂਟ ਸੀ ਸਾਡੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਕਿ ਅੱਜ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨਿਤਿਨ ਨਿਵਨ ਜੀ ਨੇ, ਸਾਡੇ ਸਤਿਕਾਰਯੋਗ, ਉਹ ਮੇਰੇ ਬੌਸ ਨੇ। ਇੱਕ ਡਿਸਪਲਿਨ ਆ ਪ੍ਰਧਾਨ ਮੰਤਰੀ ਦਾ। ਸੋ ਭਾਰਤੀ ਜਨਤਾ ਪਾਰਟੀ ਇੱਕ ਨੌਜਵਾਨ ਨੂੰ ਅੱਗੇ ਲੈ ਕੇ ਆਈ ਹੈ ਤਾਂ ਕਿ ਨੈਸ਼ਨਲ ਲੈਵਲ ਤੇ, ਸੂਬਾ ਪੱਧਰ ਤੇ ਵਿਕਾਸ ਹੋ ਸਕੇ, ਵਧੀਆ ਲੀਹਾਂ ਹੋਣ, ਵਧੀਆ ਕੰਮ ਹੋਵੇ।
ਢਿੱਲੋਂ ਸਾਹਿਬ ਹੁਣ ਕੀ ਸੋਚਦੇ ਨੇਗੇ ਕਿ 2027 ਦੇ ਵਿੱਚ ਕਿਹੜੇ ਹਲਕੇ ਤੋਂ ਜੇ ਸੀਟ ਮਿਲੇ ਤਾਂ ਵਧੀਆ ਰਹੇ, ਕਿਉਂਕਿ ਬਰਨਾਲੇ ਦੇ ਵਿੱਚ ਚੰਗਾ ਹੋਲਡ ਰਿਹਾ ਤੁਹਾਡਾ, ਜਾਂ ਇਹ ਸੋਚਦੇ ਹੋ ਵੀ ਕੋਈ ਨਵਾਂ ਹਲਕਾ ਟਰਾਈ ਕੀਤਾ ਜਾਵੇ? ਕਦੇ ਇਸ ਚੀਜ਼ ਬਾਰੇ ਸੋਚਿਆ ਹੈਗਾ ਕਿ ਹਾਂ, ਤੁਸੀਂ ਕੀ ਸੋਚਦੇ ਹੋ? ਪਾਰਟੀ ਨੇ ਜੋ ਸੋਚਣਾ ਠੀਕ ਹੈ, ਪਾਰਟੀ ਜੋ ਦੇਵੇਗੀ, ਤੁਸੀਂ ਕੀ ਸੋਚਦੇ ਹੋ?
ਨਹੀਂ, ਸਾਡੀ ਜਿਹੜੀ ਸੋਚ ਆ ਨਾ ਜੀ, ਉਹ ਪਾਰਟੀ ਨਾਲ ਆ। ਭਾਰਤੀ ਜਨਤਾ ਪਾਰਟੀ ਦੀ ਇਹੀ ਖੂਬੀ ਆ ਕਿ ਅਸੀਂ ਆਪਦੇ ਬਾਰੇ ਨਹੀਂ ਸੋਚਦੇ, ਸਾਡੇ ਬਾਰੇ ਪਾਰਟੀ ਸੋਚਦੀ ਆ।
ਹੂੰ
ਸੋ ਅਸੀਂ ਪਾਰਟੀ ਬਾਰੇ ਸੋਚਦੇ ਆ। ਅਸੀਂ ਤਾਂ ਇੱਕ ਪਾਰਟੀ ਦੇ ਵਰਕਰ ਆ। ਵਰਕਰ ਬਣ ਕੇ ਨੀਚੇ ਦੇ ਲੈਵਲ ਤੋਂ ਜੇ ਤੁਸੀਂ ਇਹਨਾਂ ਦੇ ਸੰਗਠਨ ਦੇਖੋ ਭਾਰਤੀ ਜਨਤਾ ਪਾਰਟੀ ਦਾ, ਤੁਸੀਂ ਹੈਰਾਨ ਰਹੋਗੇ ਕਿ ਨੀਚੇ ਤੋਂ ਲੈ ਕੇ ਉੱਪਰ ਤੱਕ ਇਹਨਾਂ ਦੀ ਇੱਕ ਆਰਗੇਨਾਈਜੇਸ਼ਨ ਆ। ਹਰੇਕ ਆਦਮੀ ਆਪਦੇ ਕੰਮ ਨੂੰ ਕੰਮ ਸਮਝਦਾ, ਨਾ ਕਿ ਵੀ ਮੈਂ ਇਸ ਸੀਟ ਤੋਂ ਲੜਨਾ, ਮੈਂ ਇਸ ਸੀਟ ਤੋਂ ਲੜਨਾ। ਹੁਣ ਮੈਂ ਪਠਾਨਕੋਟ ਜਾਂਦਾ, ਹੁਣ ਮੈਂ ਗੁਰਦਾਸਪੁਰ ਜਾਂਦਾ, ਹੁਣ ਮੈਂ ਫਰੀਦਕੋਟ ਜਾਂਦਾ, ਜਿੱਥੇ ਪਾਰਟੀ ਡਿਊਟੀ ਲਾਉਂਦੇ ਅਸੀਂ ਉੱਥੇ ਜਾਂਦੇ।
ਹੂੰ ਗੱਲ ਜੇਕਰ ਆਪਾਂ ਕਰੀਏ ਕਿ ਹੁਣ BJP party ਹੈ ਜਿਹੜੀ ਫਿਲਹਾਲ ਦੀ ਘੜੀ, ਤੁਸੀਂ ਅਕਾਲੀਆਂ ਨਾਲ ਕੋਈ ਰਲੇਵੇਂ ਦੀ ਹਜੇ ਕੋਈ ਹੈ ਨਹੀਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ, ਪਰ BJP ਹੈ ਜਿਹੜੀ ਉਹ ਇਹ ਮੰਨਦੀ ਹੋ ਵੀ 117 ਸੀਟਾਂ ਤੇ ਫਿਲਹਾਲ ਫੈਸਲਾ ਹੈ ਕਿ 117 ਸੀਟਾਂ ਤੇ ਲੜਾਂਗੇ ਅਸੀਂ?
ਦੇਖੋ, ਤਿਆਰੀ ਤਾਂ ਹਮੇਸ਼ਾ ਪੂਰੀ ਹੁੰਦੀ ਹੈ।
ਹੂੰ
ਇਸ ਵੇਲੇ 117 ਸੀਟਾਂ ਦੀ ਤਿਆਰੀ ਆ, 117 ਸੀਟਾਂ ਤੇ ਹੀ ਲੜਾਂਗੇ ਔਰ 2027 ਦੇ ਵਿੱਚ Punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਹੀ ਸਰਕਾਰ ਬਣੇਗੀ।
ਪੱਕੀ ਗੱਲ ਹੈ ਜੀ।
ਪੱਕੀ ਗੱਲ
ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰੀਏ ਤਾਂ ਤੁਹਾਡੇ ਬੜੇ ਚੰਗੇ ਦੋਸਤ ਰਹੇ ਨੇ, ਬੜਾ ਬਹੁਤ ਰਾਬਤਾ ਤੁਹਾਡਾ ਅੱਛਾ ਉਹਨਾਂ ਦੇ ਨਾਲ, ਹੁਣ ਤੁਸੀਂ ਇੱਕੋ ਪਾਰਟੀ ਦੇ ਵਿੱਚੋਂ, ਪਰ ਹੁਣ ਉਹ ਸਿਆਸਤ ਤੋਂ ਥੋੜਾ ਪਾਸੇ ਨੇ, ਪਾਸੇ ਕਿਉਂਕਿ ਸਿਹਤ ਦਾ ਉਹਨਾਂ ਦਾ ਵੱਡਾ ਕਾਰਨ ਹੈ ਕਿ ਉਹ ਸਿਹਤ ਪੱਖੋਂ ਠੀਕ ਨਹੀਂ ਹੈ। ਪਰ ਕੈਪਟਨ ਅਮਰਿੰਦਰ ਸਿੰਘ ਵਰਗੇ ਇੱਕ ਵੱਡੇ ਦਿੱਗਜ ਲੀਡਰ ਨੂੰ ਤੁਸੀਂ ਮੰਨਦੇ ਹੋ ਵੀ ਹੁਣ ਮੈਦਾਨ ਦੇ ਵਿੱਚ ਉਤਰ ਆਉਣਾ ਚਾਹੀਦਾ ਕਿਉਂਕਿ ਸਮਾਂ ਹੁਣ ਘੱਟ ਹੈ?
ਦੇਖੋ ਜੀ, ਕੈਪਟਨ ਅਮਰਿੰਦਰ ਸਿੰਘ ਜੀ ਬਾਰੇ ਮੈਂ ਕਹਿਣਾ ਚਾਹੁੰਦਾ ਕਿ ਬਹੁਤ ਹੀ ਵਧੀਆ ਇੱਕ ਸੋਚ ਵਾਲੇ, ਸਪੈਸ਼ਲੀ ਜਿਹੜਾ ਉਹਨਾਂ ਦਾ ਇੱਕ Punjab ਦੇ ਉੱਪਰ ਜਦੋਂ ਚੀਫ ਮਿਨਿਸਟਰ ਸੀਗੇ, ਉਹਨਾਂ ਦੀ ਇੱਕ ਬਹੁਤ ਵਧੀਆ ਸੋਚ ਤੇ ਇੱਕ ਗੁੱਡ ਐਡਮਿਨਿਸਟ੍ਰੇਟਰ ਪ੍ਰੂਵ ਹੋਏ ਆ ਉਹ।
ਹੂੰ
ਉਹਨਾਂ ਦੇ ਸਮੇਂ 'ਚ Punjab 'ਚ ਤਰੱਕੀ ਹੋਈ ਆ, ਚਾਹੇ ਪਾਣੀਆਂ ਦਾ ਮਸਲਾ ਹੋਵੇ, Punjab ਦੇ ਹੱਕ ਵਿੱਚ ਉਹਨਾਂ ਨੇ ਡਟ ਕੇ ਫੈਸਲੇ ਲਏ ਆ।
ਸੋ ਮੈਂ ਤਾਂ ਹਮੇਸ਼ਾ ਹੀ ਕਹਾਂਗਾ ਕਿ Captain Amarinder Singh is a good administrator.
ਜੀ Dhillon ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ।
Thank you Prabhu ji, thank you.
ਜੀ, ਸੋ ਤੁਸੀਂ ਸੁਣਿਆ ਹੈ ਕੇਵਲ ਸਿੰਘ ਢਿੱਲੋਂ ਉਹਨਾਂ ਨੂੰ, ਤੁਸੀਂ ਉਹਨਾਂ ਦਾ ਵਿਜ਼ਨ ਸੁਣ ਲਿਆ, ਕਲੀਅਰ ਹੈ। BJP ਦੀ ਸਰਕਾਰ ਬਣਨ ਦਾ ਦਾਅਵਾ ਕਰ ਰਹੇ ਨੇ। BJP ਦੇ ਨਾਲ Punjab ਦਾ ਜਿਸ ਤਰ੍ਹਾਂ ਦਾ ਰਿਸ਼ਤਾ ਰਿਹਾ, ਉਸ ਨੂੰ ਲੈ ਕੇ ਵੀ ਉਹਨਾਂ ਨੇ ਬੜੀਆਂ ਗੱਲਾਂ ਕਹੀਆਂ ਕਿ ਹੁਣ ਲੋਕ ਜਾਣਦੇ ਨੇ ਕਿ ਕਿਸ ਤਰ੍ਹਾਂ ਕਿੰਨਾ ਲੋਕਾਂ ਨੂੰ ਪਸੰਦ ਕਰਨਾ ਹੈ, ਕਿੰਨਾ ਲੋਕਾਂ ਨੂੰ ਵੋਟ ਪਾਉਣੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ Punjab ਦਾ ਜਿਹੜੇ ਹਾਲਾਤ ਨੇ ਉਹ ਬਦਲਣਗੇ, ਕਿਹੜੀ ਪਾਰਟੀ ਰਾਜ ਕਰੇਗੀ, ਕਿਸ ਪਾਰਟੀ ਦਾ ਦਬਦਬਾ ਰਹੇਗਾ, ਇਹ ਸਮਾਂ ਦੱਸੇਗਾ। ਸੋ ਮੇਰੇ ਨਾਲ ਕੈਮਰਾਮੈਨ ਆਕਾਸ਼, babushahi ਤੋਂ।